ਚਾਚਾ, ਉਹ ਮਾੜਾ ਜਿਹਾ ਮੇਰੇ ਨਾਲ ਉਹ ਕ- ਕਢਾਈ, ਉਹ ਦੇਖੀ ਰੇੜਾ ਡਿੱਗਿਆ ਯਾਰ ਉਹਨਾਂ ਦੀ ਜੀਰੀ ਚ, ਸਾਡੇ ਵਾਲੇ ਦੀ ਚ।
ਹੋ। ਓਏ ਉੱਥੋਂ ਦੀ ਕਾਹਨੂੰ ਲਿਆਉਣਾ? ਐ ਤਾਂ ਕੋਈ ਏਸੀ ਦਾ ਹੈਗੇ ਨੇ, ਉਹ ਜੋੜ ਕੇ ਬੱਛੀਆਂ ਲਈ ਆਉਣਾ।
ਉਹ ਬ- ਕੀ ਕਰਾਂ, ਬੈੜਾ ਧੱਕੇ ਨਾਲ ਉਹ ਹੋ ਗਿਆ, ਤੂੰ ਮਾੜਾ ਜਿਹਾ ਕਢਾ ਦੇ।
ਧੱਕੇ ਨਾਲ ਹੁਣ ਮੈਥੋਂ ਨਹੀਂ ਕਢਾਇਆ ਜਾਂਦਾ, ਮੈਥੋਂ ਆਪਦੀ ਨਹੀਂ ਕੰਮ ਲੋਟ ਆਉਂਦੇ।
ਓਏ ਚਾਚਾ ਬਣ ਕੇ ਆ ਜਾ ਬਸ, ਬੈੜਾ ਬੈੜਾ ਕ- ਕਢਾ ਦੇ, ਕਢਾ ਦੇ ਇੱਕ ਵਾਰੀ।
ਉਹ ਨਹੀਂ, ਤੂੰ ਆਪਦਾ ਬਾਈ ਹੋਰ ਬੰਦਾ ਸੱਦ ਲਾ।
ਓਏ ਉਸ ਤੋਂ ਬਾਅਦ ਨਹੀਂ ਮੈਂ ਉਹ ਕਰਦਾ ਹੀ ਯਾਰ, ਆਈ ਮਾੜਾ ਜਿਹਾ ਕਢਾਈ ਕਰਾਂ।
ਚੱਲ
ਆ ਜਾ।
ਚੱਲ ਚੱਲ।
ਬੜਾ ਸਿਆਪਾ ਕਰਿਆ ਦੱਸ ਬੰਦਾ, ਮਸਾਂ ਤਾਂ ਜੀਰੀ ਲਾਈ ਤੀ।
ਕੀ ਹੋ ਗਿਆ?
ਇਹ ਹੋਣਾ ਕੀ ਆ, ਮੈਂ ਪਾਣੀ ਦੀ ਪਾਣੀ ਦੀ ਘੁੱਟ ਦੇ।
ਪਾਣੀ ਤਾਂ ਮੈਂ ਦੇ ਦਿੰਨੀ ਆ, ਮੈਨੂੰ ਐ ਦੱਸ, ਐ ਬੋਲਦਾ ਜੇ ਤੁਰਿਆ ਆਉਣਾ ਹੈਗਾ।
ਬੋਲਦਾ ਤਾਂ ਤਾਂ ਆਉਣਾ, ਉਹ ਆਪਣੇ ਵਾਲੇ ਤੋਂ ਰੇੜਾ ਵੜ ਗਿਆ ਆਪਣੇ ਵਾਲੇ ਬਾਣ ਚ, ਦੋ ਕਿੱਲਿਆਂ ਦੀ ਬਾਹੀ ਤੇ ਤੂੰ ਐ ਲਾ ਲਾ ਵੀ ਇੰਨਾ ਚੌੜਾ ਹੋਣਾ, ਸਾਰੀ ਮ- ਜੀਰੀ ਮਿੱਧਤੀ।
ਬੂ ਮੈਂ ਮਰ ਜਾ, ਇਹ ਤਾਂ ਮਰਨੇ ਆਪਣਾ ਜਾਣ ਕੇ ਨੁਕਸਾਨ ਕਰਦੇ ਆ।
ਹੋਰ
ਮੇਰੀ ਗੱਲ ਸੁਣ ਲਾ, ਤੂੰ ਹੁਣੇ ਉਹਨਾਂ ਦੇ ਲਾਂਬਾ ਦੇ ਕੇ ਆ।
ਐ ਮੈਂ ਕੋਈ ਨਾ ਚੱਲ ਬੈੜਾ ਤੀਗਾ, ਹੁਣ ਨਵਾਂ ਬੈੜਾ ਹੈਗਾ ਵੜ ਗਿਆ, ਉਹਨੂੰ ਕਿਹੜਾ ਪਾਹੀ ਦਾ ਪਤਾ ਹੈ।
ਕੋਈ ਨਾ ਕਿ ਅੱਜ ਥੋੜਾ ਨੁਕਸਾਨ ਕੀਤਾ, ਕੱਲ ਨੂੰ ਇਹ ਤੋਂ ਵੱਧ ਕਰਨਗੇ। ਮੇਰੀ ਗੱਲ ਸੁਣ ਲੈ, ਸ਼ਰੀਕਾਂ ਹੀ ਲੋਟ ਨਹੀਂ ਆਉਂਦਾ ਹੁੰਦਾ, ਇਹਨਾਂ ਦਾ ਹਿੱਕ ਤੇ ਗੋਡਾ ਦੇਣਾ ਪੈਂਦਾ ਹੈ।
ਲਵਾ ਦੂਗਾ ਆਪਣੇ ਨਾਲ ਡਾਲ ਲਵਾ ਦੂਗਾ, ਪਹਿਲਾਂ ਵੀ ਤਾਂ ਕਰਾਉਂਦਾ ਰਿਹਾ ਕੰਮ।
ਆ ਕਿਧਰੇ ਨਹੀਂ।
ਕਹਿ ਦੂੰਗਾ ਮੈਂ ਉਹਨੂੰ ਵੀ ਤੂੰ ਡਾਲ ਲਾ ਬਈ।
ਚੱਲ ਮੇਰੀ ਗੱਲ ਸੁਣ, ਤੂੰ ਤਾਂ ਗੱਲਾਂ ਜੋਕਰਾ ਬੈਠਾ ਰਹਿ, ਮੈਂ ਲਾਂਬਾ ਦੇ ਕੇ ਆਉਣੀ ਆ ਫਿਰ।
ਉਹ ਨ- ਚ- ਮੇਰੀ ਗੱਲ ਸੁਣ ਲੈ ਚੰਗਾ, ਮੈਂ ਹੀ ਵਗ ਜਾਨਾ, ਐਵੇਂ ਨਾ ਭੱਖ, ਮੈਂ ਜਾ ਕੇ ਝਾੜ ਕੇ ਆਉਂਗਾ।
ਹਾਂ।
ਐ ਤਾਂ ਮੈਂ ਉਹਨੂੰ ਇੰਨੇ ਵਾਰ ਕਿਹਾ ਵੀ ਭਈ ਤੂੰ ਆਪ ਹੀ ਰੇੜਾ ਨਾ ਲੈ ਕੇ ਆਇਆ ਕਰ, ਮੋਟਰਸਾਈਕਲ ਦਾ ਰਾਹ ਹੈ।
ਨਾ ਫਿਰ ਉਹਦੀਆਂ ਅੱਖਾਂ ਫੁੱਟੀਆਂ ਸੀ, ਮੈਨੂੰ ਤਾਂ ਨਹੀਂ ਸਮਝ ਆਉਂਦੀ ਉਹਦਾ ਮਤਲਬ ਕੀ ਆਪਣੇ ਖੇਤ ਦੇ ਵਿੱਚ ਉਹਨੂੰ ਬੈੜਾ ਬਾੜਨ ਦੀ।
ਮੈਂ ਤਾਂ ਆਪੇ ਕਹੀ ਜਾਨਾ, ਚੱਲ ਜੇ ਹੁਣ ਗੱਲ ਮੈਂ ਤਾਂ ਤਾਂ ਠੰਡੀ ਪਾਉਂਦੇ, ਮੈਂ ਚੱਲ ਕਾਹਨੂੰ ਵਧਾਉਣੀ ਹੈ, ਜੇ ਤੂੰ ਕਹਿਣੀ ਹੈ ਮੈਂ ਦੇ ਆਉਣਾ ਲਾਂਭਾ।
ਹਾਂ, ਫਿਰ ਉਹ ਜਾਣ ਕੇ ਕਰਤੂਤਾ ਕਰਦੇ ਹੈਗੇ, ਤੈਨੂੰ ਨਹੀਂ ਪਤਾ ਉਹ ਲੜਾਈ ਮੁੱਲ ਲੈਂਦੇ ਹੈਗੇ। ਤੂੰ ਹੁਣੇ ਲਾਂਬਾ ਦੇ ਕੇ ਆ ਭਾਈ, ਨਹੀਂ ਫਿਰ ਮੈਂ ਜਾਊਂ, ਮੈਥੋਂ ਬਾਹਲਾ ਬੋਲਿਆ ਜਾਊਗਾ।
ਤੂੰ ਨਾ ਜਾਈ, ਮੈਂ ਜਾ ਕੇ ਆਊਂ।
ਹਾਂ
ਮੈਂ ਹੋਰ ਐਵੇਂ ਤੂੰ ਉੱਥੇ ਬੋਲੇਂਗੀ ਬੁੜੀਆਂ ਨਾਲ ਕੋਈ ਫਾਇਦਾ, ਮੈਂ ਆਪੇ
ਹਾਂ, ਬੋਲੇਗੀ ਨਹੀਂ, ਉਹਦੀ ਮਾਂ ਨੂੰ ਚੰਗੀ ਤਰ੍ਹਾਂ ਸਮਝਾ ਦੀ ਕਿ ਐਤਕੀ ਤਾਂ ਛੱਡਦਾ, ਮੁੜ ਕੇ ਫਿਰ ਮੇਰੀ ਮਾਂ ਆਊ ਭਾਈ ਲਾਂਬਾ ਦੇਣ, ਫਿਰ ਨਾ ਕਹੀਂ।
ਮੈਂ ਚੰਗੀਆਂ ਚੰਗੀਆਂ ਸੁਣਾ ਕੇ ਆਊਂ ਵੀ ਭਈ ਉਹ ਬਚ ਗਿਆ, ਨਹੀਂ ਉਹਦੇ ਥਾਪੜੇ ਲੱਗਦੇ ਇੱਥੇ।
ਹਾਂ, ਮਰਦ ਨਾ ਜਿੱਦੇ ਮੈਂ ਟੱਕਰ ਗਾ ਤੇ ਜੁੰਡੇ ਜੇ ਮੈਂ ਪੱਟੂ।
ਚੱਲ ਕੋਈ ਨਾ, ਐਵੇਂ ਨਾ ਤੂੰ ਪਾਰਾ ਵਧਾ।
ਹਾਂ, ਐਵੇਂ ਨਹੀਂ ਤੈਂ ਸਿਰ ਚੜਾ ਰੱਖੇ ਨੇ ਉਹ। ਹੰ।
ਚਾਚੀ, ਚਾਚੀ,
ਬੇ ਹਾਂ, ਤਾਰੀ ਆ ਗਿਆ। ਖੜ ਜਾ, ਮੈਂ ਪਾਣੀ ਲਿਆਉਣੀ ਆ ਪੁੱਤ ਤੈਨੂੰ।
ਬਸ ਬਸ, ਪਾਣੀ ਦੀ ਲੋੜ ਨਹੀਂ ਹੈਗੀ, ਤੂੰ ਆ ਜਾ ਮੜਾ, ਗੱਲ ਕਰ ਮੇਰੇ ਨਾਲ ਇੱਕ।
ਲੈ ਦੱਸ, ਕੀ ਗੱਲ ਕਰਨੀ ਐ, ਬੋਲ।
ਗੱਲ ਕੀ ਕਰਨੀ ਐ, ਉਹਨੂੰ ਆਪਣੇ ਆਪ ਨੂੰ ਸਮਝਾ ਲੈ, ਕਾਹਦੇ ਵਾਸਤੇ ਕਲੇਸ਼ ਛੇੜਦਾ ਹੋ ਨਿੱਤਾ।
ਕਲੇਸ਼ ਛੇੜਦਾ ਨਾ, ਕੀ ਹੋ ਗਿਆ ਪੁੱਤ? ਇਹੋ ਜਿਹਾ ਕੀ ਕਰਤਾ ਉਹਨੇ?
ਇੱਕ ਤਾਂ ਕੱਖਾਂ ਦੀ ਭਰੀ ਲਿਆਉਣੀ ਹੁੰਦੀ ਐ ਤੁਸੀਂ ਨੇ, ਹੈ ਮੈਂ ਤਾਂ ਇਹ ਨਹੀਂ ਸਮਝਦਾ, ਤੁਸੀਂ ਮੁੱਲ ਲੈ ਲਿਆ ਕਰੋ, ਕੀ ਉਹਨੂੰ ਰੱਖ ਕੇ ਕਰੋਗੇ, ਥਾਂ ਤਾਂ ਹੈ ਨਹੀਂ ਤੁਹਾਡੇ ਉੱਤੋਂ, ਜੇ ਲੈ ਕੇ ਆਉਣੀ ਹੈ ਤਾਂ ਐਡਾ ਰੇੜਾ ਲੈ ਕੇ ਤੁਰ ਪਊ, ਗੱਲਾਂ ਚੋਂ ਗੱਲ ਹੈ ਕੋਈ?
ਲੈ ਫੇਰ ਕੀ ਹੋ ਗਿਆ ਪੁੱਤ? ਕੋਈ ਨਾ, ਸਾਈਕਲ ਤੇ ਉਹ ਕਹਿੰਦਾ ਮਾਂ ਮੇਰੇ ਲੱਤਾਂ ਦੁਖਣ ਲੱਗ ਜਾਂਦੀਆਂ ਨੇ, ਰੇੜਾ ਲੈ ਜਾਂਦਾ, ਫਿਰ ਕੀ ਕਰਤਾ?
ਆਹ ਲੱਤਾਂ ਦੁਖਦੀਆਂ ਨੇ।
ਐ ਕਿਉਂ ਭਖਿਆ ਐ?
ਕਰਤਾ ਕੀ, ਉਹ ਦੋ ਕਿੱਲਿਆਂ ਦੀ ਜੀਰੀ ਸਾਰੀ ਮਿੱਧਤੀ, ਰੇੜਾ ਵਿੱਚ ਲਾ ਲਿਆ।
ਦੋ ਕਿੱਲਿਆਂ ਦੇ ਜੀਰੇ ਮਿੱਧ ਤੇ?
ਹੋਰ ਕੀ ਆ, ਹੁਣ ਦੋ ਕਿੱਲਿਆਂ ਦੀ ਬਾਹੀ ਆ ਲੈ, ਪਹੀ ਦੇ ਨਾਲ ਲੱਗਦੀ ਲੱਗਦੀ ਐ ਲਾ ਲੈ ਇੰਨੀ ਇੰਨੀ ਜਗ੍ਹਾ ਲੈ ਗਿਆ ਸਾਰਾ।
ਸਾਰੇ ਡਾਲ ਦੱਬਣੇ ਪੈਣਗੇ ਮੈਨੂੰ ਦੁਬਾਰੇ, ਹੁਣ ਮੈਂ ਡੰਗਰ ਆ ਜਿਹੜਾ ਐ ਫਿਰਦਾ ਰਹੂੰਗਾ।
ਕੋਈ ਨਾ ਕੋਈ ਨਾ ਪੁੱਤ, ਕੋਈ ਨਾ, ਤੇਰਾ ਭਾਈ ਹੈ ਛੋਟਾ, ਤੇਰੇ ਨਾਲ ਲੱਗ ਜੂਗਾ।
ਹੂੰ
ਪਹਿਲਾਂ ਕਿਹੜਾ ਤੇਰੇ ਨਾਲ ਕਦੇ ਕੰਮ ਕਰਨ ਲੱਗਿਆ ਨਹੀਂ ਉਹ।
ਗੱਲ ਤਾਂ ਐ, ਜੇ ਕੰਮ ਕਰਨ ਲੱਗਿਆ ਫਿਰ ਦਿਮਾਗ ਤਾਂ ਨਹੀਂ ਫਿਰਿਆ ਵੀ ਦੁਬਾਰੇ ਦੁਬਾਰੇ ਕਰੀ ਚੱਲਾਂਗੇ। ਅਕਲ ਤਾਂ ਹੋਣੀ ਆਨੇ ਦੀ ਮਾੜੀ ਮੋਟੀ।
ਕੋਈ ਨਾ ਤਾਰੀ, ਐ ਨਹੀਂ ਕਰਿਆ ਕਰਦੇ ਪੁੱਤ, ਆਪਦੇ ਸੋ ਆਪਦੇ ਹੁੰਦੇ ਨੇ, ਕਿਤੇ ਗਲਤੀ ਨਾਲ ਲੈ ਗਿਆ ਹੋਣਾ ਰੇੜਾ।
ਜੇ ਆਪਦਾ ਤਾਂ ਹੀ ਮੈਂ ਬਖਸ਼ਤਾ, ਠੀਕ ਹੈ? ਨਹੀਂ ਮੇਰੇ ਵਾਲਾ ਪਿਓ ਭਖਿਆ ਫਿਰਦਾ ਸੀ, ਉਹਦੇ ਥਾਪੜੇ ਲਾਉਂਦਾ ਉਹ।
ਲੈ ਐਂ ਦੱਸ ਪੁੱਤ, ਪਹਿਲਾਂ ਕਿਹੜਾ ਉਹ ਕਦੇ ਰੇੜਾ ਨਹੀਂ ਲੈ ਕੇ ਗਿਆ? ਉਹ ਤਾਂ ਨਵਾਂ ਸੀ ਬੈੜਕਾ ਜਾ, ਉਹ ਕਹਿੰਦਾ ਇਹਨੂੰ ਚਾਲੂ ਕਰਦਾ ਮੈਂ, ਉਹਨੇ ਪੁੱਤ ਕਿਤੇ ਲਾਤਾ ਹੋਊ ਰੇੜਾ। ਇਹ ਕਿਹੜਾ ਆਪਦੇ ਹੱਥ ਵੱਸ ਹੈ, ਫੇਰ ਵੀ ਪਸ਼ੂ ਹੈਗਾ।
ਉਹ ਤਾਂ ਪਸ਼ੂ ਹੈਗਾ ਤੀ, ਇਹਦੇ ਤਾਂ ਦਿਮਾਗ ਹੈਗਾ ਹੈ। ਇਹ ਤਾਂ ਆਪਦੇ ਦਿਮਾਗ ਤੋਂ ਕੰਮ ਲੈ ਲੈ। ਵੱਡਾ ਹਾਲੀ ਆ ਗਿਆ ਬੜੇ ਨੂੰ ਹਾਲੀ ਕੱਢਣ ਵਾਲਾ ਇਹ ਹੈ। ਤੂੰ ਮੇਰੀ ਗੱਲ ਸੁਣ ਲੈ, ਇਹਨੂੰ ਸਮਝਾ ਦਿਆ ਕਰ, ਕਦੇ ਜੇ ਰੇੜਾ ਲਿਜਾਣਾ ਹੁੰਦਾ ਉਹ ਦੂਜੀ ਪਹੀ ਲੈ ਜਾ ਕਰ ਭਾਈ, ਉਰਾਂ ਦੀ ਨਾ ਲੈ ਕੇ ਜਾਵੇਂ। ਹੁਣ ਤਾਂ ਮੈਂ ਡਾਲ ਦੱਬ ਦੂੰਗਾ, ਦੁਬਾਰੇ ਡਾਲ ਨਹੀਂ ਦੱਬਣੇ ਮੈਂ। ਦੁਬਾਰੇ ਦੇਖ ਲੈ ਫਿਰ, ਚਾਹੇ ਸੋਨੂੰ ਲੈ ਕੇ ਜਾਵਾਂ, ਤੈਨੂੰ ਦੱਬ ਕੇ ਆਉਣੇ ਪੈਣਗੇ ਫਿਰ।
ਤਾਰੀ, ਤੂੰ ਵੀ ਐ ਬੋਲਣ ਸਿੱਖ ਗਿਆ? ਮੈਨੂੰ ਐ ਲੱਗਦਾ ਪੁੱਤ ਤੈਨੂੰ ਵੀ ਤੇਰੀ ਮਾਂ ਦਾ ਪਾਹ ਲੱਗ ਗਿਆ। ਤੂੰ ਤਾਂ ਕਦੇ ਐ ਊਂ ਹੀ ਨਹੀਂ ਬੋਲਿਆ ਸੀ ਆ ਕੇ ਮੇਰੇ ਮੂਹਰੇ।
ਚਾਚੀ ਅੱਕਿਆ ਬੋਲਦਾ ਫਿਰ, ਅੱਕਿਆ ਬੋਲਦਾ। ਗਰਮੀ ਦੇਖ ਲੈ ਕਿੰਨੀ ਆ, ਮੈਨੂੰ ਪਤਾ ਮੈਂ ਕਿਵੇਂ ਜੀਰੀ ਲਾਈ ਤੀ ਹੈ। ਉਹਦਾ ਇੱਕ ਮਿੰਟ ਨਹੀਂ ਲੱਗਿਆ ਸਾਰੀ ਉਹ ਖਰਾਬ ਕਰਨ ਚ, ਸਾਰੀ ਮਿੱਧਤੀ
ਮੈਂ ਤੈਨੂੰ ਕਹਿਣੀ ਵੀ ਕੋਈ ਨਾ ਇਸ਼ੂ ਲਵਾ ਆਊ ਤੇਰੇ ਨਾਲ ਡਾਲ।
ਲਵਾਇਆ ਹੋਊਗਾ। ਜਿੰਨੇ ਦਾ ਕੰਮ ਕਰਦਾ ਦੁੱਗਣੇ ਦਾ ਖਾਇਆ ਹੁੰਦਾ ਸਾਡੇ ਤੋਂ, ਸਾਨੂੰ ਤਾਂ ਆਨੇ ਜਿੰਨਾ ਸਹਾਰਾ ਨਹੀਂ ਹੈਗਾ ਉਹਦਾ।
ਬੇ ਕੋਈ ਨਾ ਰੋ।
ਕਦੇ ਦਸ ਕਦੇ ਦਸ ਦੇ ਦੇ, ਕਦੇ ਪੰਜਾਹ ਦੇ ਦੇ, ਕਦੇ ਸੌ ਦੇ ਦੇ, ਅੱਜ ਆਹ ਕਰਨਾ, ਅੱਜ ਘਰੇ ਆ ਮੁੱਕਿਆ ਪਿਆ। ਮੈਂ ਤਾਂ ਕਦੇ ਦੇਖਿਆ ਨਹੀਂ ਸੁੱਖ ਨਾਲ ਵੀ ਅੱਜ ਤੁਹਾਡੀ ਰਸੋਈ ਦਾ ਪੂਰਾ ਸਮਾਨ ਹੈਗਾ।
ਦੇਖ ਪੁੱਤ ਤਾਰੀ, ਐਡੀ ਵੱਡੀ ਗੱਲ ਨਹੀਂ ਕਰਿਆ ਕਰਦੇ, ਉਹ ਪਰਮਾਤਮਾ ਤੋਂ ਡਰ ਕੇ ਰਹੀਦਾ ਹੁੰਦਾ। ਕੋਈ ਨਾ, ਕੀ ਹੋ ਗਿਆ ਜੇ ਤੇਰੇ ਚਾਚੇ ਤੇ ਬਿਮਾਰੀ ਆਈ ਤਾਂ ਸਾਡਾ ਉਹੀ ਗੱਲ ਹੈ, ਕੱਖੋਂ ਹੌਲੇ ਹੋਏ ਅਸੀਂ, ਕਬੀਲਦਾਰੀ ਟੁੱਟ ਗਈ।
ਉਹ ਚਾਚਾ ਕਿਹੜਾ ਚ ਹੋ ਜਾਂਦਾ ਠੀਕ, ਚਾਚਾ ਕਿਹੜਾ ਉਦੋਂ ਕਿਹੜਾ ਬਸ ਤੁਸੀਂ ਨੇ ਲਾਤਾ ਹੈ। ਜੇ ਤੁਹਾਡੇ ਤੋਂ ਹੱਥ ਬੋਚ ਕੇ ਚੱਲੀ ਗਏ, ਚੰਗੇ ਹਸਪਤਾਲ 'ਚ ਦਿਖਾਉਂਦੇ ਬਚ ਜਾਂਦਾ ਉਹ। ਅਸੀਂ ਤਾਂ ਬਥੇਰਾ ਪਿੱਟੇ, ਪਰ ਸੁਣਦਾ ਕੌਣ ਹੈ ਇੱਥੇ? ਬਸ ਉਹੀ ਗੱਲਾਂ ਬਚਾਉਣ ਤੇ ਲੱਕ ਬੰਨਿਆ ਵੀ ਹਾਂ ਚਾਰ ਰੁਪਏ ਬਚ ਜਾਣਗੇ।
ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਤਾਰੀ, ਤੈਨੂੰ ਕੀ ਪਤਾ ਮੈਂ ਆਪਦੀ ਸਾਰੀ ਪੂੰਜੀ ਤੇਰੇ ਚਾਚੇ ਤੇ ਲਾਤੀ। ਮੇਰੇ ਮਨ 'ਚ ਇਹ ਰਹਿੰਦਾ ਵੀ ਮੇਰੇ ਪੁੱਤ ਦੇ ਸਿਰ ਤੋਂ ਇਹਦੇ ਪਿਓ ਦਾ ਛਾਇਆ ਨਾ ਉੱਠੇ, ਜਿੰਨਾ ਚਿਰ ਜਿਊਂਗਾ ਮੇਰੇ ਪੁੱਤ ਨੂੰ ਸਹਾਰਾ ਹੈ। ਮੈਂ ਤਾਂ ਇਹੀ ਸੋਚਦੀ ਹੁੰਦੀ ਵੀ ਭਾਵੇਂ ਮੰਜੇ ਤੇ ਹੀ ਬੈਠਾ ਰਹੇ, ਅਸਰੀਕਾਂ ਦੀਆਂ ਬੋਲੀਆਂ ਕਰਕੇ ਹੀ ਸੋਚਦੀ ਹੁੰਦੀ ਮੈਂ ਵੀ।
ਮਾਂ, ਪਾਣੀ ਦਾ ਗਲਾਸ ਲਿਆ ਦੇ। ਓਹੋ, ਗਰਮੀ ਬਾਹਲੀ ਹੋਈ ਪਈ ਐ ਇੱਕ ਤਾਂ।
ਵੀ ਗਰਮੀ ਦੇ ਲੱਗਦਾ ਪਾਣੀ ਤਾਂ ਤੈਨੂੰ ਮੈਂ ਫੇਰ ਹੀ ਪਿਆਉ, ਤੂੰ ਮੈਨੂੰ ਐ ਦੱਸ ਆ ਕੀ ਕਰਕੇ ਆਇਆ ਤੂੰ ਖੇਤ?
ਮੈਂ ਕੀ ਕਰਕੇ ਆਇਆ? ਕੁਝ ਵੀ ਨਹੀਂ ਕਰਕੇ ਆਇਆ। ਨਾਲੇ ਖੇਤ ਅੱਜ ਤਾਂ ਮੈਂ ਗਈ ਨਹੀਂ, ਮੈਂ ਤਾਂ ਕੱਲ ਗਿਆ ਸੀ।
ਮੈਨੂੰ ਨਹੀਂ ਪਤਾ ਕੱਲ ਗਿਆ ਕਿ ਅੱਜ ਗਿਆ ਹੈਗਾ, ਮੇਰੇ ਕੋਲ ਤਾਰੀ ਆਇਆ ਸੀ।
ਹਾਂ, ਫਿਰ ਕੀ ਕਹਿੰਦਾ ਸੀ?
ਕਹਿਣਾ ਕੀ ਸੀ, ਜਿਹੜੀ ਕਰਤੂਤ ਤੂੰ ਕਰਕੇ ਆਇਆ ਉਹ ਗਾ ਦੱਸ ਕੇ ਗਿਆ ਨਾ। ਤੂੰ ਉਹਦੀ ਜੀਰੀ ਕਾਹਤੋਂ ਮੱਧ ਕੇ ਆਇਆ ਭਾਈ? ਰੇੜਾ ਵਿੱਚ ਲਾਤਾ ਉਹਦੇ ਹੈ।
ਮੈਂ ਓਹੋ ਓਏ, ਉਹਦਾ ਚਾਰ ਡਾਲ ਲੈ ਮਾਂ, ਬੱਚਾ ਭੱਜ ਲਿਆ, ਸਮਿਆ ਨਹੀਂ ਹੈਗਾ, ਤਾਂ ਕਰਕੇ ਮਾੜਾ ਜਿਹਾ ਟਾਇਰ ਉਹਨਾਂ ਦੀ ਜੀਰੀ ਕਣੀ ਉੱਤਰ ਗਿਆ।
ਉਹ ਤਾਂ ਕਹਿੰਦਾ ਦੋ ਕਿੱਲਿਆਂ ਦੀ ਬਾਹੀ, ਕਹਿੰਦਾ ਐ ਇੰਨਾ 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 ਐ ਲੈ ਗਿਆ ਤੁਰ ਤੱਕ।
ਇੱਕ ਤਾਂ ਸਹੁੰ ਲੱਗੇ ਸਾਰੇ ਟੱਬਰ ਨੇ ਗੱਪ ਮਾਰਨ ਦੀ ਨਾ ਸਹੁੰ ਖਾ ਰੱਖੀ ਐ, ਐਡੇ ਐਡੇ ਗੱਪ ਹੁੰਦੇ ਨੇਗੇ ਹੈ।
ਹਲੇ ਤੂੰ ਇਸ਼ੂ ਗੱਪ ਕਹਿ ਦਿੰਦਾ, ਨਾਲੇ ਪੁੱਤ ਤੂੰ ਬਹਿਬਤ ਕਰਿਆ ਆਉਣਾ ਹੈਗਾ।
ਓਏ ਮਾਂ, ਮੈਂ ਨਹੀਂ ਵੈਬਤ ਕਰੀ ਹੈਗੀ ਹੈ, ਉਹ ਤਾਂ ਥੋੜਾ ਜਿਹਾ ਜੀਰੀ ਚ ਉੱਤਰ ਗਿਆ, ਫਿਰ ਕੀ ਗੱਲ ਐ, ਮੈਂ ਲਾਇਆ ਹੂੰ ਚਾਰ ਡਾਲ। ਨਾਲੇ ਤਾਰੀ ਫਿਰ ਐਡਾ ਐਡੀ ਗੱਡੀ ਗੱਲ ਹੋ ਗਈ ਵੀ ਤਾਰੀ ਲਾਂਬਾ ਦੇਣ ਆ ਗਿਆ ਘਰੇ।
ਫਿਰ ਉਹਨੇ ਤਾਂ ਲਾਂਭਾ ਦੇਣਾ ਹੀ ਸੀ ਜਦ ਅਗਲੇ ਦਾ ਨੁਕਸਾਨ ਹੋ ਗਿਆ।
ਨੁਕਸਾਨ ਹੋਣ ਨੂੰ ਕੀ ਬਾਲੇ ਪੇਟਿਆਂ ਦਾ ਹੋਇਆ? ਉਹ ਮੈਨੂੰ ਇਹ ਕਹਿ ਲੈਂਦਾ, ਮੈਂ ਪੁੱਛ ਕੇ ਆਉਣਾ ਉਹਨੂੰ ਸਮਾਰ ਕੇ।
ਚੁੱਪ ਕਰਕੇ ਬਹਿ ਜਾ ਉਰੇ। ਨਾ ਇਹ ਤਾਂ ਉਹੀ ਗੱਲ ਹੈ ਕਿ ਚੋਰੀ ਉੱਤੋਂ ਸੀਨਾ ਚੋਰੀ, ਨਾ ਇਹ ਤਾਂ ਤੂੰ ਨੁਕਸਾਨ ਕਰਕੇ ਆਇਆ, ਨਾ ਇਹ ਤੂੰ ਉਹਨੂੰ ਪੁੱਛਣ ਜਾਂਦਾ। ਪੁੱਤ ਮੇਰੀ ਗੱਲ ਸੁਣ, ਠੰਡੇ ਦਿਮਾਗ ਨਾਲ ਸੋਚਿਆ ਕਰ, ਫੇਰ ਵੀ ਤੇਰਾ ਭਾਈ ਆ ਉਹ।
ਉਹਨਾਂ ਦੇ ਜ਼ਿਆਦੇ ਤਾਂ ਹੁਣ ਚਕੀਲਾ ਨਹੀਂ ਹੈਗਾ।
ਕੋਈ ਤਾਂ ਹੁਣ ਚਕੀਲਾ ਨਹੀਂ, ਤੇਥੋਂ ਵੱਡਾ ਹੈ, ਸਮਝਿਆ? ਤੇਰੇ ਤਾਏ ਦਾ ਮੁੰਡਾ ਹੈਗਾ, ਆਪਦੇ ਨੇ ਉਹ ਫੇਰ ਵੀ।
ਮੁੰਡਾ ਤਾਏ ਦਾ ਆਪਦੇ ਨੇ, ਫਿਰ ਮੈਂ ਕਦੋਂ ਕਹਿਣਾ ਵੀ ਬਗਾਨੇ ਨੇ? ਗੱਲ ਤਾਂ ਐ ਨਾ ਵੀ ਫਿਰ ਗੱਲ ਤਾਂ ਥੋਂ ਸਿਰ ਦੀ ਕਹੇ, ਐਂ ਕਹਿ ਮੈਨੂੰ ਕਹਿ ਮੈਨੂੰ ਮਿਲਿਆ ਤੀ ਉਹ ਅੱਜ ਤੜਕੀ ਲੰਘਦਾ ਹੋਇਆ।
ਤੈਨੂੰ ਕੀ ਕਹੇ ਉਹ? ਕਹਿਣ ਦਾ ਤਾਂ ਮੈਨੂੰ ਹੀ ਹੱਕ ਬਣਦਾ ਨਾ, ਮੈਂ ਤੇਰੀ ਮਾਂ ਆਂਗੀ ਨਾ। ਤੂੰ ਨਹੀਂ ਉੱਥੇ ਉੱਥੇ ਜਾਂਦਾ ਉਹਨਾਂ ਦੇ ਘਰੇ, ਤੇਰੀ ਤਾਈ ਨੂੰ ਪੁੱਛਦਾ ਸਾਰਾ ਕੁਝ?
ਮਾਂ ਹੈਗੀ ਨਾਲੇ ਹੋਰ। ਉਹ ਜਾਣਦੇ ਤਾਈ ਨੂੰ ਤਾਂ ਮੈਂ ਦੇਖ ਲਈ, ਤਾਈ ਤਾਂ ਉਹਦੇ ਮੋਟਰਸਾਈਕਲ ਨੂੰ ਜਵਾਬ ਦਿੱਤਾ, ਕੋਈ ਗੱਲ ਨਹੀਂ।
ਲੈ ਬਸ ਜਵਾਬ ਦੇਤਾ ਤਾਂ ਤਾਈ ਐ ਨਹੀਂ ਬੋਲਿਆ ਕਰਦੇ ਨਾ, ਤੇਰੀ ਤਾਈ ਆ ਉਹ। ਮੇਰੀ ਬੁਲਾਉਂਦਾ ਨਹੀਂ ਤੂੰ।
ਮੈਂ ਤਾਂ ਬੁਲਾਉਂਦਾ ਨਹੀਂ ਉਹਨੂੰ ਸੜੇ ਹਾਣ ਨੂੰ ਜਮਾ।
ਮੇਰੀ ਗੱਲ ਸੁਣ ਲੈ ਮੁੰਡਿਆ, ਮੇਰੇ ਨਾਲੋਂ ਪਹਿਲਾਂ ਤੈਨੂੰ ਉਹ ਹੈ, ਉਹ ਤੇਰੀ ਵੱਡੀ ਮਾਂ ਹੈ, ਸਮਝ ਗਿਆ?
ਆਹ ਵੱਡੀ ਮਾਂ ਹੈਗੀ ਉਹ, ਆਪਦੇ ਬਾਰੇ ਤਾਂ ਫਿਰ ਜਵਾਬ ਕਿਵੇਂ ਦਿੱਤਾ ਉਹਨੇ? ਆਪ ਤਾਂ ਕਹਿੰਦੀ ਬਈ ਜੇ ਇੰਨਾ ਸ਼ੌਂਕ ਹੈ ਤਾਂ ਆਪਦਾ ਲਿਆਓ, ਕੋਈ ਗੱਲ ਨਹੀਂ। ਜਿੱਦਾਂ ਲਿਆਂਦਾ ਨਾ ਦੇਖੀ ਇੱਕ ਦੇ ਬਰੋਟਾ ਗੱਡਿਆ ਲੈ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ ਮੁੰਡਿਆ, ਤੂੰ ਜਿਹੜੇ ਕਚੀਚੀਆਂ ਜੇ ਵੜਦਾ ਨਾ, ਟਿਕ ਜਾ ਤੂੰ।
ਹੂੰ
ਆਪ ਤੋਂ ਵੱਡਿਆਂ ਨੂੰ ਇਹ ਕਦੇ ਨਹੀਂ ਬੋਲੀਦਾ ਹੁੰਦਾ, ਸਮਝ ਗਿਆ? ਉਹ
ਨਾ ਫਿਰ ਮੈਂ ਵੱਡਿਆਂ ਨੂੰ ਬੋਲਣ ਵਾਲੀ ਮੇਰੀ ਗੱਲ ਸੁਣੀ, ਜੇ ਉਹ ਉਹਦੇ ਦੇ ਦਿੰਦੀ ਮੋਟਰਸਾਈਕਲ ਕਿੱਡੀ ਗੱਲ ਤੀ।
ਮੈਂ ਤੈਨੂੰ ਕਿਹਾ ਸੀ ਵੀ ਉਹਦਾ ਮਾਜਨਾ ਇਹੀ ਜਿਹਾ ਪੁੱਤ, ਕੋਈ ਨਾ
ਆਪਦੇ ਬਾਰੇ ਕਿਵੇਂ ਆਪਦੇ ਬਾਰੇ ਕਿਵੇਂ ਉਹ ਕਰ ਲੈਂਦੇ ਨੇ, ਐਡੀ ਜੀਭ ਕੱਢ ਕੇ ਕਹਿ ਦਿੰਦੇ ਨੇ ਵੀ ਆਹ ਕੰਮ ਕਰਦੇ।
ਬਸ ਕਰਿਆ ਕਰ ਹੁਣ।
ਹਾਂ
ਅਜੀਬ ਹੁਣ ਤੇਰੀ ਜ਼ਿਆਦਾ ਚੱਲਣ ਲੱਗੀ। ਨਾਲੇ ਮੈਂ ਤੈਨੂੰ ਇਹ ਸਮਝਾਉਣੀ ਆ ਵੀ ਤੇਥੋਂ ਵੱਡੇ ਨੇ ਉਹ, ਭਾਈ ਵੀ ਤੇਰਾ ਹੈ, ਵੱਡਾ ਹੈ ਤੇਥੋਂ, ਤਾਈ ਹੈ ਤੇਰੀ।
ਤੇਰੀ ਜ਼ਿਆਦਾ ਚੱਲਣ ਲੱਗੀ ਨਾ। ਆਪ ਤਾਂ ਉਹ ਲਾਂਬਾ ਆਪ ਤਾਂ ਉਹ ਲਾਂਬਾ ਦੇਣ ਆ ਗਿਆ। ਅੱਛਾ ਜਦੋਂ ਪਹਿਲਾਂ ਜੀਰੀ ਆ, ਹੁਣ ਪਿਛਲੀ ਜੀਰੀ ਵੱਢੀ ਹੈ ਜਾਂ ਕਣਕ ਵੀ ਵੱਢਦੇ ਨੇ, ਜਦੋਂ ਉਹਨਾਂ ਦੀ ਪਹਿਲਾਂ ਆ ਜਾਂਦੀ ਹੈ, ਆਪ ਆਪਣੇ ਬਾਣ ਵਿੱਚ ਦੀ ਕਾਟਰ ਲਾ ਕੇ ਟਪਾਉਂਦੇ ਨੇ, ਮੈਂ ਤਾਂ ਕਦੇ ਕੁਝ ਕਿਹਾ ਨਹੀਂ।
ਲੈ ਫਿਰ ਜੀਰੀ 'ਚ ਕਾਟਰ ਲਾ ਕੇ ਟਪਾਉਂਦੇ ਨੇ, ਜੀਰੀ ਤੇ ਵੱਢਣੀ ਹੁੰਦੀ ਐ ਵੱਢਣ ਵੇਲੇ ਤਾਂ।
ਹਾਂ ਜੀਰੀ ਵੱਢਣੀ ਹੁੰਦੀ ਹੈ,
ਪੁੱਤ ਇਹ ਤਾਂ ਬਣਿਆ ਆਇਆ ਹੈਗਾ, ਜਦੋਂ ਨੁਕਸਾਨ ਹੁੰਦਾ ਉਦੋਂ ਅਗਲਾ ਕਹਿ ਜਾਂਦਾ ਹੁੰਦਾ, ਪਰ ਫੇਰ ਵੀ ਤੈਂ ਨਹੀਂ ਬੋਲਣਾ ਹੈਗਾ ਇਸ਼ੂ।
ਆਪ ਆਪ ਵੱਟ ਤੇ ਮਿੱਟੀ ਨੀ ਲਾਉਂਦੇ ਭਾਈ,
ਫਿਰ ਤੂੰ ਲਾ ਦੇਣਾ, ਤੂੰ ਕੀ ਲਿੱਸਾ ਹੋ ਜਾਣਾ ਹੈ?
ਤੂੰ ਲਾ ਦਿੰਦਾ ਨਾਲੇ ਹੋਰ। ਕੋਈ ਨਾ ਮੈਂ ਪੁੱਛੂਗਾ ਤਾਂ ਤਾਰੀ ਨੂੰ ਤਾਂ ਮੈਂ ਜ਼ਰੂਰ ਪੁੱਛ ਕੇ ਆਊਂ ਵੀ ਲਾਂਬਾ ਕਿਵੇਂ ਦੇ ਕੇ ਆਈ ਊਂ ਲੈ।
ਤੈਨੂੰ ਨਾ ਮੈਂ ਪੁੰਨ ਪੱਟ ਦੂੰਗੀ, ਮੈਂ ਤੈਨੂੰ ਇਹ ਨਹੀਂ ਸਿਖਾਉਂਦੀ ਵੀ ਤੂੰ ਵੱਡਿਆਂ ਮੂਹਰੇ ਬੋਲਿਆ ਕਰ।
ਮੈਂ ਤੂੰ ਚੁੱਪ ਕਰਾ ਦਿੰਨੀ ਐ, ਨਹੀਂ ਨਾ ਉਹਨਾਂ ਦੇ ਹਲਕ 'ਚ ਡੰਡਾ ਦੇ ਕੇ ਨਾ ਸਾਰਾ ਕੁਝ ਕਢਾ ਲਾਂ ਮੈਂ ਉਹਨਾਂ ਤੋਂ।
ਪੁੱਤ ਹਲਕੇ 'ਚ ਡੰਡਾ ਦੇ ਕੇ ਜੱਗ ਨਹੀਂ ਜਿੱਤਿਆ ਜਾਂਦਾ ਹੁੰਦਾ, ਜੱਗ ਤਾਂ ਚੁੱਪ ਰਹਿ ਕੇ ਜਿੱਤਿਆ ਜਾਂਦਾ ਹੁੰਦਾ। ਉਹ ਜਿਹੜਾ ਚੁੱਪ ਰਹੂ ਨਾ, ਪਰਮਾਤਮਾ ਉਹਦਾ ਸਾਥ ਦਿੰਦਾ ਹੈ।
ਨਾਲੇ ਏਸੀ ਲਵਾ ਲਈਏ ਐਤਕੀ।
ਤੇਰੀ ਮਰਜ਼ੀ ਹੈ, ਏਸੀ ਲਵਾ ਲੈ, ਮੋਟਰਸਾਈਕਲ ਲਿਆ, ਜੋ ਮਰਜ਼ੀ ਕਰ, ਤੇਰਾ ਘਰ ਹੈ, ਤੇਰੀ ਕਬੀਲਦਾਰੀ ਹੈ।
ਹੂੰ
ਪਰ ਇੰਨਾ ਕੁ ਜ਼ਰੂਰ ਕਹਿਨੀ ਆ ਪੁੱਤ, ਅੱਡੀਆਂ ਚੱਕ ਕੇ ਫਾਹਾ ਨਾ ਲਈ। ਆ ਥੋੜਾ ਜਿਹਾ ਰਹਿ ਗਿਆ, ਪੈਸੇ ਦੇਣੇ ਨੇ ਜਿਹੜੇ ਤੇਰੇ ਡੈਡੀ ਤੇ ਲੱਗੇ ਸੀ, ਤੈਨੂੰ ਪਤਾ ਹੀ ਹੈ।
ਚੱਲ ਕੋਈ ਨਾ, ਮੋਟਰਸਾਈਕਲ ਲਿਆਵਾਂਗੇ ਪਹਿਲਾਂ ਤਾਂ, ਏਸੀ ਤਾਂ ਫੇਰ ਲਵਾ ਲਾਂਗੇ। ਤਾਈ ਦੀ ਇੱਕ ਤੇ ਗੱਡੂ ਕਰਨਾ।
ਲੈ ਦੇਖ ਲੈ, ਹੈ ਉਹੀ ਤੇਰੇ ਕਮਲੇ ਵਾਲੀਆਂ ਗੱਲਾਂ।
ਹੂੰ
ਚੱਲ ਮੈਂ ਲਿਆਉਣੀ ਆ ਪਾਣੀ।
ਹੂੰ ਲਿਆ ਕੇ ਪਹਿਲਾਂ ਤਾਈ ਨੂੰ ਇਹ ਕਹੂੰ ਵੀ ਆਜ ਤੈਨੂੰ ਝੂਟਾ ਦੇ ਕੇ ਆਵਾਂ, ਲਿਆਂਦਾ ਮੋਟਰਸਾਈਕਲ।
ਆ ਦੇ ਆ ਗੱਲ ਕਰੀ ਨਾ ਸਿਆਣੇ ਵਾਲੀ, ਤੇ ਜਾਈ ਨਾ ਤਾਂ ਉਹਨੂੰ ਮੂੰਹ ਮਿੱਠਾ ਕਰਾ ਕੇ ਨਾਲੇ ਉਹਨੂੰ ਐ ਕਹੀਂ, ਤਾਈ ਆ ਜਾ ਮੇਰੇ ਨਾਲ ਗੁਰਦੁਆਰੇ ਮੱਥਾ ਟੇਕ ਕੇ ਆਈਏ ਆਪਾਂ।
ਆਹੋ।
ਚੰਗਾ ਪਿਆਰ ਨਾਲ ਕਹਿੰਦੇ ਨੇ ਪੁੱਤ, ਐ ਮੂੰਹ ਕਰਕੇ ਨਹੀਂ ਕਿਹਾ ਕਰਦੇ।
ਚੰਗਾ। ਪਤੀ ਉਹਦਾ ਸੜੇ ਖਾਣ ਦਾ ਕਹੀ ਜੀ। ਇਹੋ ਜਿਹੇ ਨੂੰ ਰੱਬ ਪਤਾ ਨਹੀਂ ਕਾਹਤੋਂ ਅਕਲ ਨਹੀਂ ਦਿੰਦਾ ਹੈਗਾ। ਐਡੀ ਜੀਭਾ ਉਹਦੀ ਪਾ ਲੂ ਮੱਥੇ 'ਚ ਤੇ ਉੜੀ, ਜਿੱਦੇ ਕੰਮ ਲੈਣਾ ਹੁੰਦਾ, ਨਹੀਂ ਮੇਰਾ ਪੁੱਤ, ਨਹੀਂ ਮੇਰਾ ਪੁੱਤ, ਮੈਂ ਕਰਦੀ ਰਹੂ। ਮੋਟਰ ਤਾਂ ਮੈਂ ਚਲਾਉਣੀ ਸੀ, ਦੋ ਘੰਟੇ ਹੋ ਗਏ ਲਾਈਟ ਆਈ ਨੂੰ। ਇਹਨੇ ਲਫਾਫਾ ਕਿੱਧਰ ਵਿਛਾ ਰੱਖਿਆ ਬਾਣ ਬਾਣ 'ਚ ਤਾਂ ਟਿੱਪ ਪਾਣੀ ਦੀ ਨਹੀਂ। ਉਹ ਤਾਰੀ
ਹਾਂ,
ਨਾ ਯਾਰ, ਇਹ ਤਾਂ ਬਾਈ ਕੋਈ ਬੰਦਿਆਂ ਵਾਲੀ ਗੱਲ ਨਹੀਂ ਹੈਗੀ ਯਾਰ।
ਕੀ ਹੋ ਗਿਆ ਹੁਣ?
ਦੇਖੀ ਟਿੱਪ ਪਾਣੀ ਦੀ ਨਹੀਂ ਹੈਗੀ ਯਾਰ ਬਾਣ 'ਚ। ਮੋਟਰ ਤਾਂ ਬਾਈ ਮੈਂ ਛੱਡਣੀ ਸੀ।
ਫਿਰ ਹੁਣ ਮੈਂ ਪਾਣੀ ਛੱਡ ਕੇ ਜਾਊਂ ਯਾਰ ਇਹ ਚ?
ਬਾਈ ਨੱਕਾ ਮਾਰਿਆ ਦੀ ਮੈਂ, ਤੂੰ ਆ ਕੇ ਲਫਾਫਾ ਚੜਾ ਲਿਆ ਯਾਰ।
ਉਹ ਫਿਰ ਹੋਰ ਕੀ ਕਰਾਂ? ਮੈਂ ਤੈਨੂੰ ਦੱਸੀ ਜਾਂਦਾ ਵੀ ਮੈਂ ਰੇਹ ਪਾਉਣੀ ਐ।
ਉਹ ਬਾਈ ਰੇਹ ਪਾਉਣੀ ਹੈ ਯਾਰ, ਮੈਂ ਵੀ ਰੇਹ ਪਾਉਣੀ ਹੈ, ਜੀਰੀ ਮੇਰੀ ਵੀ ਹੈ।
ਫਿਰ ਬਾਈ ਤੇਰੇ ਲਈ ਟਾਈਮ ਹੈਗਾ ਤੀ, ਸਾਰੀ ਰਾਤ ਮੋਟਰਾਂ ਹੀ ਖੜੀ ਰਹੀ, ਛੱਡ ਲੈਂਦਾ ਆ ਕੇ। ਉਹ ਤਾਂ ਤੈਨੂੰ ਘਰੇ ਜਾ ਕੇ ਨੀਂਦ ਆ ਜਾਂਦੀਆਂ ਨੇ।
ਫਿਰ ਬਾਈ ਰਾਤ ਨੂੰ ਤੂੰ ਲੈ, ਰਾਤ ਨੂੰ ਯਾਰ ਤੂੰ ਛੱਡ ਲੈਂਦਾ, ਰਾਤ ਦੀ ਤਾਂ ਬਾਰੀ ਮਰ ਗਈ
ਰਾਤ ਮੈਂ ਕਿਵੇਂ ਛੱਡਦਾ? ਮੈਂ ਤੇਰੇ ਕਰਕੇ ਮੈਂ ਨਹੀਂ ਛੱਡੀ, ਮੈਂ ਚੱਲ ਪਾ ਲੇਗਾ ਪਾਣੀ। ਹੁਣ ਮੈਂ
ਬਾਈ, ਬਾਰੀ ਮਰ ਬਾਰੀ ਮਰ ਗਈ ਰਾਤ ਦੀ ਤਾਂ। ਮੈਂ ਤਾਂ ਬਈ ਲਾ ਕੇ ਗਿਆ ਸੀ ਨੱਕਾ ਮਾਰ ਕੇ ਹੁਣ ਸਰ, ਤੂੰ ਨੱਕਾ ਮਾਰ ਲਿਆ ਯਾਰ।
ਫਿਰ ਉਹ ਤੇਰੀ ਕਿਸਮਤ ਹੈ। ਹੁਣ ਹੁਣ ਬਾਰੀ ਮਰ ਗਈ, ਹੁਣ ਲਾਈਟ ਵੀ ਮੈਂ ਛਡਾਵਾਂ?
ਯਾਰ ਕਿਸਮਤ ਵਾਲੀ ਗੱਲ ਥੋੜੀ ਹੈ ਤਾਰੀ, ਸਾਂਝੀ ਹੈ ਬਾਈ ਮੋਟਰ।
ਬਾਈ ਸਾਂਝੀ ਐ, ਸਾਂਝੀ ਵਾਲੀ ਗੱਲ ਨਾ ਮੇਰੇ ਪਿਓ ਨਾਲ ਕਰੀ। ਨਾਲੇ ਸਾਂਝੀ ਉਨਾ ਟਾਈਮ ਸੀ ਜਿੰਨਾ ਟਾਈਮ ਤੇਰਾ ਪਿਓ ਜਿਉਂਦਾ ਸੀ। ਕੰਮ ਤਾਂ ਇਦੋਂ ਬਾਅਦ ਅਸੀਂ ਕਰਾਉਂਦੇ ਰਿਹਾ। ਕਿੰਨੇ ਵਾਰੀ ਮੱਚ ਗਈ, ਕਦੇ ਆਏ ਹੋ ਵੀ ਹਾਂ ਭਾਈ ਅਸੀਂ ਪਾ ਦਈਏ ਹਿੱਸਾ?
ਬਾਈ ਹਿੱਸੇ ਦੇ ਪੈਸੇ ਦਿੰਦੇ ਰਹੇ ਪੁੱਛੀ ਚਾਚਾ ਨੂੰ।
ਪਹਿਲਾਂ ਦਿੰਦੇ ਰਹੇ ਹੋ ਉਦੋਂ, ਇਹ ਹੁਣ ਦੀ ਗੱਲ ਕਰ, ਹੁਣ ਦਿੱਤਾ ਕਦੇ?
ਹੁਣ ਦੀ ਗੱਲ ਕਰ, ਹੁਣ ਤਾਂ ਫਿਰ ਕੰਮ ਹੀ।
ਉਹਦਾ ਤੇਰਾ ਪਿਓ ਭਲੇ ਮਾਨਸ ਸੀ ਤਾਂ ਵਧੀਆ ਚੱਲੀ ਗਿਆ ਆਪਣਾ। ਮੇਰੀ ਗੱਲ ਸੁਣ ਲੈ, ਹੁਣ ਨਹੀਂ ਆਪਣਾ ਸਿੰਜਾ ਸੁੰਜਾ ਚੱਲਦਾ।
ਤਾਰੀ
ਜਿਹੜੇ ਬਣਦੇ ਪੈਸੇ ਨੇ ਆਪਦੇ ਬੋਰ ਦੇ ਲੈ ਲਿਓ।
ਤਾਰੀ ਤੇਰਾ ਚਾਚਾ ਲੱਗਦਾ ਤੀ ਉਹ।
ਹਾਂ ਫਿਰ ਚਾਚੀ ਦੀ ਗੱਲ ਕਰਦਾ ਵੀ ਉਦੋਂ ਵਧੀਆ ਸੀਗਾ ਜਿਵੇਂ ਹੈਗਾ ਸੀਗਾ।
ਹਾਂ ਬੋਲ ਤਾਂ ਚੱਜ ਨਾਲ ਲੈ।
ਮੈਂ ਤੈਨੂੰ ਉਹੀ ਗੱਲ ਕਰਦਾ ਬਾਈ, ਆਪਦੇ ਪੈਸੇ ਲੈ ਲਿਓ ਬਣਦੇ, ਹੁਣ ਨਹੀਂ ਆਪਣਾ ਚੱਲਦਾ ਹੈਗਾ।
ਪੈਸੇ ਤਾਂ ਕਿਵੇਂ ਲੈ ਲਿਓ ਬਾਈ,
ਹਾਂ ਕੜੂਕਾ ਤੈਨੂੰ ਪਤਾ ਮੋਢੇ ਟੁੱਟ ਜਾਂਦੇ ਨੇ ਉੱਥੋਂ ਲੈ ਕੇ ਆਉਣੇ ਉਰੇ ਤੱਕ ਚੱਕ ਕੇ।
ਪੈਸੇ ਤਾਂ ਕਿਵੇਂ ਲੈ ਲਿਓ ਬਾਈ, ਫਿਰ ਜਿਹੜਾ ਅਸੀਂ ਬਾਣ ਪਕਾਵਾਂਗੇ ਉਹ ਕਿਵੇਂ ਪਕਾਵਾਂਗੇ?
ਕਿਵੇਂ ਮਰਜ਼ੀ ਪਕਾਓ, ਕਿਵੇਂ ਮਰਜ਼ੀ ਨਾ ਪਕਾਓ। ਹੁਣ ਇੱਕ ਕਿੱਲੇ ਵਾਸਤੇ ਅੱਛਾ ਸੀ ਹਿੱਸਾ ਪਾ ਕੇ ਰੱਖੀਏ ਤੁਹਾਡਾ ਹੈ, ਉਦੋਂ ਨਾ ਵੇਚਦੇ ਬਾਣ ਦਾੜ ਦਾੜ ਵੇਚੀ ਗਏ।
ਕੋਈ ਨਾ ਭਰਾਵਾ, ਨਾਲੇ ਨਾਲੇ ਤੂੰ ਗੱਲ ਗੱਲ ਤੇ ਬੀਬੀ ਨੂੰ ਮਿਹਣੇ ਦੇਣ ਬਹਿ ਜਾਣਾ ਘਰੇ ਵੀ ਉਹ ਰੇੜਾ ਉੱਤਰ ਗਿਆ ਫਿਰ ਕੀ ਹੋ ਗਿਆ, ਚਾਰ ਡਾਲ ਯਾਰ ਮੈਂ ਲਾ ਦੂੰਗਾ।
ਚਾਰ ਨਹੀਂ, ਦੋ ਕਿੱਲਿਆਂ ਦੀ ਬਾਹੀ ਐ, ਟੂਹੀ ਚੋਂ ਬਲ ਨਹੀਂ ਨਿਕਲਣਾ। ਲਾ ਫਿਰ।
ਫਿਰ ਲਾ ਕੇ ਜਾਊਂਗਾ ਬਾਈ, ਫਿਰ ਮੇਰਾ ਕਿਹੜਾ ਕਸੂਰ ਤੀ?
ਹਾਂ ਲਾ,
ਤੂੰ ਲਾਂਭਾ ਦੇਣ, ਤੂੰ ਮੈਨੂੰ
ਐਡਾ ਇੰਨਾ ਕਿਆਰਾ ਹੈ, ਇੰਨਾ ਕਿਆਰਾ ਹੈ, ਆਡੇ ਚਮਕੂ ਉਹ ਬੂਝਾ ਮਾਰੀ ਖੜੀ ਤੀ।
ਤੂੰ ਮੈਨੂੰ ਕਹਿ ਦਿੰਦਾ, ਤੂੰ ਮੈਨੂੰ ਕਹਿ ਦਿੰਦਾ ਘਰੇ ਲਾਂਭਾ ਦੇਣ ਵਾਲੀ ਕੀ ਗੱਲ ਐ?
ਹਾਂ ਕਹਿ ਦਿੰਦਾ ਤੈਨੂੰ। ਉਹ ਤੈਨੂੰ ਕਹਿਣ ਨੂੰ ਕੀ ਕਰੂੰਗਾ ਯਾਰ, ਤੈਨੂੰ ਆਪ ਨੂੰ ਤਾਂ ਪਤਾ ਨਹੀਂ ਹੈਗਾ। ਤੈਨੂੰ ਪਤਾ ਹੈ ਜਦੋਂ ਤੂੰ ਲੈ ਕੇ ਆਇਆ, ਹੁਣ ਤੇ ਉਹ ਤੇ ਜਾਂਦੀ ਨਹੀਂ ਪਈ ਤੇ ਇੰਨੀ ਭੀੜੀ ਪਈ ਉਹ ਤੇ ਰੇੜਾ ਚਾੜ ਦਿੰਦਾ ਤੂੰ ਮੋਟਰਸਾਈਕਲ ਵਾਸਤੇ ਸਿਰੇ।
ਫਿਰ ਬਾਈ ਪਹੀ ਵੀ ਤੁਸੀਂ ਇਹ ਵੱਡੀ ਐ, ਫਿਰ ਹੁਣ ਸੁਣੇਗਾ ਯਾਰ।
ਉਹ ਕਹਿੰਦਾ ਤੁਸੀਂ ਵੱਡੇ, ਫਿਰ ਮੋਟਰਸਾਈਕਲ ਦਾ ਰਾਹ ਕਰਿਆ ਹੋਇਆ ਉਹ, ਰੇੜੇ ਦਾ ਰਾਹ ਉਹ।
ਹਾਂ ਮੋਟਰਸਾਈਕਲ ਦਾ, ਹਾਂ ਰੇੜੇ ਦਾ ਰਾਹ ਹੈ।
ਫਿਰ ਤੈਨੂੰ ਉਧਰ ਲੈ ਉਹ ਪਹੀ ਆਉਂਦੀ ਆ, ਉਧਰ ਦੀ ਲੈ ਕੇ ਆਇਆ ਕਰ ਆਪਦੀ ਨੂੰ।
ਪਹੀ ਤਾਂ ਬਈ ਸਾਂਝੀ ਹੀ ਆਉਂਦੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ ਜਿੱਦਾਂ ਦਾ ਤੂੰ
ਦੇਖ ਮੇਰੇ ਨਾਲ ਮੇਰੇ ਮੇਰੇ ਨਾਲ ਯਾਰ ਬਹਿਸ ਕਰਨ ਦੀ ਲੋੜ ਨਹੀਂ। ਮੈਂ ਤਾਂ ਪਾਣੀ ਛੱਡ ਰੱਖਿਆ, ਮੈਂ ਤੈਨੂੰ ਇੱਕੇ ਗੱਲ ਕਹਿਣਾ, ਮੈਂ ਛੱਡੂੰਗਾ, ਮੈਂ ਰੇਹ ਪਾਉਣੀ ਹੈ, ਵਿੱਚ ਵਿਚਾਰੇ ਟੰਗਾ ਹੀ ਨਾ ਲੜਾ ਉਰੇ।
ਤਾਰੀ। ਇਹ ਤਾਂ ਫਿਰ ਇੱਕ ਦਿਨ ਇੱਕ ਇੱਕ ਨਾ ਇੱਕ ਦਿਨ ਭਾਈ ਹੱਥੋਂ ਪਾਈ ਹੋ ਕੇ ਨਿਬੜੂ ਫਿਰ।
ਹੋਲੀ ਜਿੱਦੇ ਤੇਰਾ ਜੀ ਕਰੇ ਤੂੰ ਹੋਲੀ, ਠੀਕ ਹੈ, ਪਰ ਇਹ ਤਾਂ ਮੈਂ ਛੱਡੂੰਗਾ।
ਲੈ ਗੱਲ ਨਹੀਂ ਬਾਤ ਨਹੀਂ ਯਾਰ, ਇਹ ਉਹੀ ਮੋਟਰ ਛੱਡ ਲੈਂਦਾ। ਜੇ ਹੁਣ ਲੜੂੰਗਾ ਘਰੇ ਮੰਮੀ ਕਹੂਗੀ, ਮਾੜੀ ਦੀ ਤਾਂ ਕੋਈ ਮੈਂ ਹੱਥ ਵੀ ਨਹੀਂ ਕਰਾਉਂਦਾ। ਓਏ ਕੱਲ ਨੂੰ ਛੱਡੂਗਾ ਫਿਰ ਮੈਂ।
ਕੋਈ ਨਾ, ਛੱਡ ਲਿਓ ਕੱਲ ਨੂੰ।
ਕੋਈ ਨਾ ਭਰਾਵਾ, ਜਿੰਨੀ ਕੁ ਕਿਸਮਤ ਚ ਹੋਈ ਮਿਲੀ ਜਾਊਗੀ। ਮਾਜ ਨਹੀਂ ਮਾੜਾ, ਹੁਣ ਕੀ ਕਰੀਏ, ਐਂ ਮੁੜਨਾ ਪਊ ਅੱਜ ਤਾਂ। ਤਾਇਆ ਉਹ ਦੇਖ ਲੈ, ਦੇਖੀ ਤਾਰੀ ਨੇ ਨਾ ਅਮ, ਉਹ ਕਰ ਲਿਆ, ਪਾਣੀ ਛੱਡ ਲਿਆ।
ਹਾਂ ਸ਼ੇਰਾ,
ਪਾਣੀ ਮੈਂ ਛੱਡਣਾ ਸੀ, ਤੈਨੂੰ ਪਤਾ ਜੀਰੀ 'ਚ ਪਾਣੀ ਨਹੀਂ ਸੀ ਜਮਾ ਵੀ।
ਪਾਣੀ ਤਾਂ ਤੇਰੇ ਵਾਲੇ ਪਾਸੇ ਚੱਲਦਾ ਸੀਗਾ, ਉਹਨੂੰ ਕੀ ਹੋ ਗਿਆ ਹੁਣ?
ਉਹ ਤਾਂ ਤਾਰੀ ਨੇ ਜਾ ਕੇ ਲਿਫਾਫਾ ਬੰਨ ਲਿਆ। ਜੇ ਮੈਂ ਕਿਹਾ ਕਿ ਮੈਂ ਤਾਂ ਰੇਹ ਪਾਉਣੀ ਐ, ਇੰਨਾ ਕੁਝ ਬੋਲਿਆ ਤਾਇਆ।
ਉਹ ਹੀ ਮਰੀ ਜਾਂਦਾ, ਬਦ ਦਿਮਾਗ ਤਾਂ ਹੈਗਾ ਉਹ। ਤੂੰ ਹੁਣ ਲੜੇ ਲੁੜੇ ਤਾਂ ਨਹੀਂ?
ਨਾ ਲੜੇ ਤਾਂ ਨਹੀਂ, ਮੈਂ ਚੁੱਪ ਕਰ ਗਿਆ। ਆਪ ਤਾਂ ਕਰੀ ਗਿਆ, ਕਹਿੰਦਾ ਹੋ ਜਾ ਹੱਥੋਂ ਪਾਈ। ਲੈ
ਉਹਦਾ ਪਾਗਲ ਆ ਪੁੱਤ, ਤੂੰ ਸਿਆਣਾ ਬਣ ਕੇ ਰਹਿ। ਕੋਈ ਨਾ, ਪਾਣੀ ਦੀ ਗੱਲ ਹੀ ਹੈ, ਪਾਣੀ ਤੂੰ ਜਾਈ ਨਾ ਖੇਤ, ਮੈਂ ਆਪੇ ਛੱਡ ਦੂੰ ਉੱਥੇ।
ਤਾਇਆ ਦੇਖੀ ਮੈਂ ਵੀ ਰੇਹ ਪਾਉਣੀ, ਤੈਨੂੰ ਪਤਾ ਦੇਖੀ ਤਿੰਨ ਵਾਰੀਆਂ ਹੋ ਗਿਆ, ਦੇਖ ਲੈ ਦੇਖੀ ਪਾਣੀ ਨਹੀਂ ਛੱਡਣ ਦਿੰਦਾ। ਲੈ ਦੱਸ ਮੈਂ ਕੀ ਕਰਾਂ, ਮੋਟਰ ਤਾਂ ਸਾਂਝੀ ਐ। ਜੇ ਮੈਂ ਕਿਹਾ ਮਾਂ ਭਾਈ ਮੋਟਰ ਸਾਂਝੀ ਐ ਕਿ ਤੁਹਾਡਾ ਕੀ ਐ ਸੀਨ ਚ, ਜਦੋਂ ਤੱਕ ਤੇਰਾ ਪਿਓ ਜਾਂਦਾ ਸੀ ਉਦੋਂ ਤੱਕ ਸਾਂਝੀ ਸੀ, ਹੁਣ ਤਾਂ ਬਈ ਸਾਡੀ ਐ ਕਿ ਲੈ ਲਓ ਜਿਹੜੇ ਚਾਰ ਛਿੱਲੜ ਲੈਣੇ ਨੇ।
ਕੋਈ ਨਾ, ਮੈਂ ਕਰੂੰ ਗੱਲ ਉਹਦੇ ਨਾਲ। ਪਹਿਲਾਂ ਤਾਂ ਬੋਲਣ ਦੀ ਅਕਲ ਸਿੱਖਣੀ ਚਾਹੀਦੀ ਹੈਗੀ। ਮਰ ਗਿਆ ਹੈਗਾ ਜਾਂ ਨਾ ਹੈਗਾ, ਗੱਲ ਹੈ ਕੋਈ ਇਹ? ਬਾਕੀ ਦਾਦੇ ਦੇ ਨਾਂ ਹੈ ਤੇਰੇ ਦੇ ਮੋਟਰ, ਉਹ ਕਿਵੇਂ ਰੋਕ ਦੂਗਾ? ਨਾ ਮੈਂ ਰੋਕ ਸਕਦਾਗਾ।
ਫਿਰ ਹੁਣ ਮੋਟਰ ਤਾਂ ਸਾਂਝੀ ਐ, ਤਾਂ ਇਹ ਦੇਖ ਲੈ ਜਮੀ ਨਹੀਂ ਦੇਖ ਲੈ ਉਹ ਕਰਦਾ ਹੈਗਾ।
ਜਦੋਂ ਤੈਨੂੰ ਮੈਂ ਕਹਿਤਾ ਵੀ ਕੋਈ ਨਾ, ਮੈਂ ਪਾਣੀ ਆਪੇ ਛੱਡ ਦਿਆ ਕਰੂੰਗਾ।
ਚੱਲ ਠੀਕ ਹੈ, ਹੁਣ ਤੂੰ ਛੱਡੇਂਗਾ ਮੈਂ ਬਾਗ ਜਾਵਾਂ?
ਹਾਂ, ਮੈਂ ਛੱਡਾਊਂਗਾ ਆਪੇ, ਰਾਤ ਦੀ ਵਾਰੀ ਆ, ਇਹ ਤਾਂ ਘਰੇ ਮਰੂਗਾ ਆਪੇ ਪਈ ਪਿਆ ਉਹ ਕਰ- ਮੈਂ ਆਪੇ ਜਾ ਕੇ ਛੱਡਾਊਂਗਾ।
ਠੀਕ ਹੈ, ਜੇ ਬੋਲਣ ਲੱਗਿਆ ਕਹਿ ਦੀ, ਨਾਲੇ ਤਾਇਆ ਉਹਨੂੰ ਸਮਝਾ ਲੈ, ਜੇ ਫਿਰ ਅੱਗੇ ਤੋਂ ਬੋਲਿਆ ਭਈ ਮੈਂ ਵੀ ਕਿੰਨਾ ਕੁ ਚਿਰ ਚੁੱਪ ਕਰੂੰਗਾ।
ਹਾਂ, ਆਹੋ ਮੈਨੂੰ ਪਤਾ ਗਾ, ਇੱਥੇ ਘਰੇ ਆ ਕੇ ਪਹਿਲਾਂ ਟੱਪਦਾ ਸੀਗਾ। ਕੱਲ ਦੀ ਗੱਲ ਆ, ਪਤਾ ਨਹੀਂ ਪਰਸੋਂ ਦੀ, ਆ ਕੇ ਰੇੜਾ ਤਾਰਤਾ ਜੀ ਉੱਥੇ, ਐਂ ਕਰਤਾ ਸਾਡਾ ਫਲਾਨਾ ਕਰਤਾ। ਮੈਂ ਕਿਹਾ ਕੋਈ ਫਾਹਾ ਪੈ ਗਿਆ ਫਿਰ।
ਤਾਇਆ ਮੈਂ ਕਿਹਾ ਦੀ, ਮੈਂ ਆਖਿਆ ਮੈਂ ਭਾਈ ਵੀ ਮੈਂ ਲਾ ਆਉਂਗਾ ਡਾਲ ਆਪ।
ਹਾਂ,
ਬਈ ਤਾਇਆ ਜਦੋਂ ਮੈਂ ਕਹਿੰਦਾ ਨਹੀਂ ਤੇਰੇ ਮੂੰਹ ਨੂੰ ਤਾਇਆ ਮੈਂ ਸੱਚੀ ਚੁੱਪਾਂ। ਮੇਰੇ ਵਾਲੀ ਤਾਈ ਤੇ ਇਹ ਨਾ ਦੋਨੇ ਜਮਾ ਐਨ ਕੋਈ ਕਸਰ ਨਹੀਂ ਛੱਡਦੇ। ਆਪ ਜਦੋਂ ਐਂ ਤਾਂ ਕਹਿਣ ਨੂੰ ਤਾਂ ਮੈਂ ਕਹਿੰਦਾ ਵੀ ਭਾਈ ਤੁਸੀਂ ਕਾਟਰ ਜਦੋਂ ਲਾਉਨੇ ਹੋ ਜਦੋਂ ਆਪ।
ਉਹ ਉਹੀ ਵਿਗਾੜਦੀ ਆ ਸਾਰਾ ਕੁਛ, ਉਹਦੇ ਮਗਰ ਲੱਗਿਆ ਹੋਇਆ ਹੈਗਾ। ਜੇ ਕਹਿਣੇ ਆ ਤਾਂ ਬੁਰੇ ਲੱਗਦੇ ਆ। ਚੱਲ ਕੋਈ ਨਾ, ਤੂੰ ਵਗ ਜਾ।
ਚੰਗਾ ਤਾਇਆ।
ਆਹ ਪਤਾ ਨਹੀਂ ਕਿਹਦਾ ਆ ਗਿਆ ਹੁਣ।
ਉਹ ਭਾਈ ਰਾਣੀ, ਉਹ ਕਿੱਥੇ ਹੋ ਭਾਈ? ਉਹ ਭਾਈ ਆ ਜਾਓ, ਕਿੱਥੇ ਹੋ?
ਹੈਂ, ਬਾਈ ਆ ਗਿਆ।
ਉਹ ਹੋਰ ਭਾਈ, ਹੋਰ ਭਾਈ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਹੋਰ ਕੁੜੀਏ ਠੀਕ ਹੈ ਜਮਾਂ?
ਮੈਂ ਤਾਂ ਠੀਕ ਆ ਬਾਈ।
ਤੂੰ ਪਹਿਲਾਂ ਆਹ ਸਾਂਭ, ਇਹ ਤੇਰੀ ਭਰਜਾਈ ਨੇ ਕਿਹਾ ਸੀ ਮੈਨੂੰ, ਕਹਿੰਦੀ ਜਾਨ ਸਰ ਕੁੜੀ ਨੂੰ ਸਮਾ ਦੀ, ਤੂੰ ਗੱਲੀ ਨਾ ਲੱਗ ਜੀ ਕਿਸੇ ਨਾਲ।
ਬਾਈ ਮੇਰੀ ਗੱਲ ਸੁਣ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਬਹਿ ਜਾ, ਮੈਂ ਕਿਹੜਾ ਹੁਣ ਨਿਆਣੀ ਆ ਗਈ, ਹੁਣ ਤੂੰ ਛੱਡ ਦੇ ਖਹਿੜਾ ਇਹਦਾ।
ਉਹ ਜਮਾ ਨਹੀਂ ਭਾਈ ਛੱਡਦਾ ਮੈਂ ਤਾਂ ਜਿੰਨਾ ਚਿਰ ਜਾਉਣਾ। ਨਾਲੇ ਮੇਰੀ ਗੱਲ ਸੁਣ, ਤੇਰਾ ਇਹ ਅਸੀਂ ਕੰਮ ਕਿਵੇਂ ਰੋਕ ਦਈਏ, ਕਿਵੇਂ ਖੜਾ ਛੱਡ ਦਈਏ? ਤੂੰ ਕਿਉਂ ਦੂਜੀਆਂ ਕੁੜੀਆਂ ਵਾਂਗੂ ਆ, ਸਾਤੋਂ ਤੂੰ ਹਿੱਸਾ ਬਣਾ ਕੇ ਲਈ ਐ?
ਓਹੋ ਬਾਈ, ਕਈਆਂ ਜਿਹੀਆਂ ਗੱਲਾਂ ਕਰਦਾ ਤੂੰ, ਕੁੜੀਆਂ ਦੇ ਹਿੱਸੇ ਹੁੰਦੇ ਨੇ ਕਿਤੇ? ਮੇਰੀ ਗੱਲ ਸੁਣ, ਭਾਈ ਬਾਰ ਮੂਰ ਦੀ ਲੰਘ ਜੇ ਚਾਹੇ, ਉਸੇ ਨਾਲ ਨਾ ਕੁੜੀ ਨੂੰ ਤਾਂ ਐ ਹੋ ਜਾਂਦਾ ਮੇਰਾ ਭਾਈ ਮੇਰੇ ਬਾਰ ਮੂਰ ਦੀ ਲੰਘ ਗਿਆ।
ਉਹ ਦੇਖ ਭਾਈ ਰਾਣੀ, ਮੈਂ ਤਾਂ ਨਾ ਜਿੰਨਾ ਚਿਰ ਹੈਗਾ ਮੇਰਾ ਤਾਂ ਹਮੇਸ਼ਾ ਹੀ ਤੇਰੇ ਸਿਰ ਤੇ ਹੱਥ ਰਹੂਗਾ, ਬਸ ਮੇਰੀ ਇਹ ਭੈਣੇ ਆਈ ਮੇਰੇ ਨਾਲ ਵਰਤਦੀ ਰਹਿ।
ਬਾਈ ਮੈਂ ਤਾਂ ਆਪ ਪਰਮਾਤਮਾ ਅੱਗੇ ਇਹੀ ਦੁਆ ਕਰਦੀ ਆ ਵੀ ਜਿਵੇਂ ਆਪਣਾ ਭੈਣ ਭਾਈਆਂ ਦਾ ਪਿਆਰ ਹੈ, ਸਾਰੀਆਂ ਭੈਣਾਂ ਭਾਈਆਂ ਦਾ ਐਂ ਪਿਆਰ ਹੋਵੇ।
ਉਹ
ਮੇਰਾ ਵੀਰ ਬਸ ਮੂੰਹ ਮੋੜ ਕੇ ਨਾ ਲੰਘੀ, ਮੇਰੇ ਨਾਲ ਵਰਤਦਾ ਰਹੀ ਸਾਰੀ ਉਮਰ।
ਉਹ ਹੈ ਕਮਲੀ ਕੁੜੀ,
ਮੈਨੂੰ ਤਾਂ ਨਾ ਆਪਣੇ ਬਾਪੂ ਤੇ ਬੇਬੇ ਜਿੰਨਾ ਸਹਾਰਾ ਹੈ ਤੈਨੂੰ, ਮੇਰੇ ਉਹ ਯਾਦ ਨਹੀਂ ਆਉਂਦੇ ਹੈਗੇ।
ਓਹੋ ਤੂੰ ਤਾਂ ਕਮਲੀ ਐ ਕੁੜੀਏ, ਮੈਂ ਮੂੰਹ ਮੋੜ ਕੇ ਕਿਵੇਂ ਲੰਘ ਜੂ? ਜਿਹਦੀ ਐਡੀ ਸਿਆਣੀ ਭੈਣ ਹੋਵੇ ਉਹ ਦੱਸ ਭਾਈ ਮੂੰਹ ਮੋੜ ਕੇ ਲੰਘ ਜੂ?
ਉਹੀ ਤਾਂ ਗੱਲ ਹੈ ਬਾਈ। ਚੱਲ ਮੈਂ ਚਾਹ ਬਣਾ ਲਿਆ
ਉਹ ਮੇਰੀ ਗੱਲ ਸੁਣ ਕੁੜੀਏ, ਨਾ ਮੈਂ ਚਾਹ ਨਹੀਂ ਪੀਣੀ, ਮੈਂ ਤਾਂ ਕਾਲੀ ਕਾਲੀ ਚ ਆਇਆ ਸੀ ਤੇ ਮਹਾ ਫੇਰ ਕਈ ਵਾਰੀ ਲੇਟ ਸੇਟ ਹੋ ਜਾਂਦਾ ਕੰਮ। ਉਹਨੇ ਤੇਰੀ ਭਰਜਾਈ ਨੇ ਮੈਨੂੰ ਸਪੈਸ਼ਲੀ ਕਿਹਾ, ਕਹਿੰਦੀ ਜਾਣੇ ਤਾਂ ਹੈਗਾ ਆਪਦਾ ਕੰਮ, ਪਰ ਆਹ ਕੁੜੀ ਨੂੰ ਸਮਾਨ ਦੇ ਕੇ ਆਇਓ।
ਬਾਈ। ਭਰਜਾਈਆਂ ਵੀ ਆਈਆਂ ਜਾਂ ਕਰਮ ਵਾਲਿਆਂ ਦੇ ਆਉਂਦੇ ਨੇ, ਮੇਰੀ ਭਰਜਾਈ ਵੀ
ਮਾੜਾ ਜਿਹਾ ਐਂ ਕਰ, ਖੋਲ ਕੇ ਦੇਖ ਤਾਂ ਲੈ ਉਹਨੇ ਪਾਇਆ ਕੀ ਕੁਛ, ਮੈਂ ਤਾਂ ਦੇਖਿਆ ਵੀ ਨਹੀਂ।
ਦੇਖ ਲਈ ਆ, ਦੇਖ ਡੱਬੇ ਵੀ ਨੇ ਵਿੱਚ, ਆਹ ਲਿਫਾਫੇ 'ਚ ਨੇ ਰਸਗੁੱਲੇ ਜੇ ਪਾਏ, ਬਿਸਕੁਟ ਨੇ, ਲੈ ਗੁਲਾਬ ਜਾਮਣਾ ਦੇ ਰਸਗੁੱਲੇ ਨੇ ਵਿੱਚ।
ਹਾਂ ਦੇਖ ਲੈ ਮਾੜਾ ਜੇ। ਹਾਂ ਐਂ ਤਾਂ ਫਿਰ ਚੰਗੀ ਨੀਤ ਵਾਲੀ ਐ ਤੇਰੀ ਭਰਜਾਈ।
ਹਾਂ ਖੜ ਜਾ।
ਉਹ ਐ ਐ ਨੀਤ ਜੀ ਨਹੀਂ ਦਿਖਾਉਂਦੀ, ਐ ਤਾਂ ਸਿਆਣੀ ਆ ਉਹ।
ਨਾ ਬਾਈ ਨਾ, ਜ- ਜਿਹੜੇ ਨਾ ਮਾਪਿਆਂ ਘਰੋਂ ਸੰਸਕਾਰ ਮਿਲੇ ਹੁੰਦੇ ਨੇ ਉਹੀ ਵਰਤਦੇ ਨੇ ਗਾ। ਉਹ ਸਿਆਣਿਆਂ ਦੀ ਕਹਾਵਤ ਹੈ ਕਿ ਦੇਖੇ ਬਾਪ ਘਰ ਵਰਤੇ ਆਪ ਘਰ।
ਉਹ ਚੱਲ ਇਹ ਵੀ ਚੰਗਾ, ਜਿਵੇਂ ਆਪਾਂ ਸੀਗੇ ਆਪਣਾ ਪਰਿਵਾਰ ਸੀ, ਉਹੀ ਜੀ ਉਹ ਹੈਗੀ।
ਉਹ ਹੈਗੀ ਬਈ। ਨਾਲੇ ਆਪਣੇ ਮਨਿੰਦਰ ਦਾ ਵਿਆਹ ਕਦੋਂ ਰੱਖਾਂਗੇ ਹੁਣ ਆਪਾਂ?
ਹਾਂ ਉਹ ਤਾਂ ਰੱਖਾਂਗੇ, ਹਜੇ ਸਾਲ ਤਾਂ ਨਹੀਂ ਭੈਣੇ ਕਰਦੇ।
ਅੱਛਾ ਦੇਖ ਲੈ, ਜਿਵੇਂ ਸਾਗਨ ਵੇਲੇ ਤੁਰਤ ਕਿਹਾ ਸੀ ਨਾ, ਆ ਜਾ ਭਾਈ ਸਾਗਨ ਪੈਂਦਾ, ਜੇ ਐ ਮੈਨੂੰ ਤੁਰਤ ਕਹਿੰਦਾ ਮੈਂ ਨਹੀਂ ਵਿਆਹ ਹੋਣਾ ਫਿਰ।
ਹਾਂ ਮੈਂ ਨਾ ਖੋਦਾ ਹੂੰ ਲੈਣ ਹੈ, ਨਾਲੇ ਤਾਂ ਛੋੜ ਦੇ ਨੂੰ ਭਾਣਜੇ ਨੂੰ, ਉਹਨੂੰ ਕਹੂੰ ਉਹਨੂੰ ਕੰਨ ਖਿੱਚ ਕੇ ਲੈ ਕੇ ਜਾਊਂ, ਪਰ ਉਹਨੂੰ ਤਾਂ ਚਾਅ ਹੀ ਬੜਾ ਚੜਦਾ।
ਹੁਣ ਤਾਂ ਉਹਨੇ ਐ ਉਹ ਕਰ ਰੱਖਿਆ ਛੇਤੀ ਵੀ ਜਦੋਂ ਨੂੰ ਮਨਿੰਦਰ ਦਾ ਵਿਆਹ ਉਦੋਂ ਨੂੰ ਮੈਂ ਮੋਟਰਸਾਈਕਲ ਲੈ ਲਾਂ।
ਹੂੰ ਚੱਲ ਕੋਈ ਨਾ, ਪਰਮਾਤਮਾ ਮੋਟਰਸਾਈਕਲ ਵੀ ਲੈ ਦੂੰ। ਚੱਲ ਹੁਣ ਭੈਣੇ ਫਿਰ ਮੈਨੂੰ ਤੂੰ ਜਾਣ ਦੇ।
ਬਈ ਚਾਹ ਨਹੀਂ ਪਾਣੀ ਨਹੀਂ ਪੀ।
ਨਾ ਨਾ ਜਮਾ ਨਹੀਂ, ਚਾਹ ਪਾਣੀ ਕੁਛ ਨਹੀਂ, ਉਹਨੂੰ ਦੱਸ ਦੀ ਵੀ ਤੇਰਾ ਮਾਮਾ ਆਇਆ ਸੀ।
ਕੋਈ ਨਾ, ਆ ਪੀਪਾ ਦੇਖ ਕੇ ਕਹਿ ਦੂ ਤਾਂ ਮਾਮਾ ਆਇਆ।
ਹਾਂ ਨਹੀਂ ਤਾਂ ਮੈਨੂੰ ਫੋਨ ਤੇ ਹੀ ਕਹੀ ਜਾਊ ਕੁਛ ਨਾ ਕੁਛ।
ਹਾਂ ਚੰਗਾ ਬਈ, ਚੰਗਾ ਬਈ, ਚੰਗਾ ਬਈ।
ਚੰਗਾ ਭੈਣੇ ਫਿਰ ਮੈਂ ਚੱਲਦਾ, ਠੀਕ ਹੈ? ਚੰਗਾ ਬਾਈ।
ਲੈ ਦੇਖ ਲੈ ਕੀ ਆਇਆ ਕੀ ਗਿਆ।
ਮਾਮਾ, ਉਹ ਬੱਲੇ ਮਾਮਾ, ਬੱਲੇ ਮਾਮਾ।
ਓ ਇਸ਼ੂ ਆ ਗਿਆ।
ਹਾਂ ਲੈ ਹੁਣ ਮਾਮਾ ਤੂੰ ਭੱਜ ਵੀ ਚੱਲਿਆ।
ਉਹ ਮੈਂ ਭੱਜਦਾ ਨਹੀਂ ਖਾਣ ਭਾਂਜੇ, ਮੈਨੂੰ ਨਾ ਥੋੜੀ ਜਿਹੀ ਕਾਹਲੀ ਹੈ।
ਹੈਂ
ਉਹ ਤੇਰੇ ਬਿੰਦਰ ਮਾਮੇ ਨਾਲ ਕੋਈ ਕੰਮ ਜਾਏਗਾ, ਉਹਦੇ ਨਾਲ ਕੋਈ ਗੱਲਬਾਤ ਕਰਨੀ ਹੈ।
ਉਹ ਮਾਮਾ ਤੈਨੂੰ ਤਾਂ ਸਾਰਾ ਦਿਨ ਇਹ ਗਾਲੀ ਹੁੰਦੀ ਹੈ, ਤੂੰ ਭਾਈ ਸਾਡੇ ਕੋਲੇ ਕਿਹੜਾ ਰਾਤ ਲਾਉਣਾ ਹੈ?
ਤੂੰ ਮੇਰੀ ਤੂੰ ਤੂੰ ਉਹ ਤੂੰ ਪਹਿਲਾਂ ਮੇਰੀ ਗੱਲ ਸੁਣ।
ਹਾਂ
ਤੇਰਾ ਨਾ ਅੰਦਰ ਸਮਾਨ ਪਿਆ ਹੈਗਾ, ਉਹ ਜਿਹੜਾ ਤੂੰ ਛੋਟਾ ਹੁੰਦਾ ਕਹਿੰਦਾ ਹੁੰਦਾ ਸੀ ਨਾ ਵੀ ਮਾਮਾ ਮੈਂ ਤਾਂ ਖੰਡ ਜਿਹੜਾ ਖਾਊਂ ਪਰ ਰਸਗੁੱਲੇ।
ਹਾਂ ਹਾਂ ਉਹ ਮਾਮਾ ਹੁਣ
ਉਹ ਤੇਰੀ ਤੇਰੀ ਨਾ ਮਾਮੀ ਨੇ ਵਾਧੂ ਸਮਾਨ ਪਾ ਕੇ ਤੇਰੇ ਤੇਰੇ ਨਾਲ, ਪਹਿਲਾਂ ਤੂੰ ਉਹ ਛਕ ਜਾ ਕੇ।
ਹੂੰ ਉਹ ਮਾਮਾ ਉਹ ਤਾਂ ਤੁਸੀਂ ਉਹੀ ਖੇਚਲਾ ਕਰਦੇ ਹੋ, ਹੁਣ ਕਿਹੜਾ ਮੈਂ ਨਿਆਣਾ। ਹੈਂ
ਉਹ ਮੈਂ ਤੈਨੂੰ ਐ ਥੋੜੀ ਕਹਿਣਾ ਨਿਆਣਾ ਐ, ਤਾਂ ਮੈਨੂੰ ਪਤਾ ਵੀ ਮੇਰਾ ਭਾਣਜਾ ਮੇਰੇ ਤੋਂ ਉੱਚਾ ਹੋ ਗਿਆ।
ਕੋਈ ਨਾ ਫਿਰ ਹੁਣ ਤੁਸੀਂ ਖੇਚਲਾ ਨਾ ਕਰਿਆ ਕਰੋ, ਕੋਈ ਨਾ।
ਹਾਂ, ਤੂੰ ਇਹਦੇ ਕੰਨੀ ਕੀ ਚੱਕ ਕੇ ਦੇ ਹੈ?
ਮੈਂ ਗੇੜਾ ਦੇਵਾਂ ਇੱਕ?
ਓਏ ਮੇਰੀ ਗੱਲ ਸੁਣ ਓਏ, ਤੂੰ ਸੱਟ ਖਾ ਲੇਗਾ ਹਜੇ ਤਾਂ।
ਉਹ ਲੈ ਦੇਖੀ, ਮੈਂ ਕਿਹੜਾ ਨਿਆਣਾ, ਸੱਟ ਨਹੀਂ ਮੈਂ ਖਾਂਦਾ, ਹੁਣ ਮੈਂ ਚਲਾ ਲੈਣਾ ਮਾਮਾ।
ਹੈਂ, ਉਹ ਤੂੰ ਮੇਰੀ ਗੱਲ
ਮੇਰੀ ਤਾਈ ਨੂੰ ਵੀ ਲੈ ਜਾਣਾ, ਉਹ ਹੈਗੀ ਤਾਂ ਉਹ ਸੜੀ ਹੋਈ ਐ, ਮੈਂ ਉਹਨੂੰ ਲੈ ਜਾਣਾ, ਗੱਲ ਕਰ ਬਾਜ਼ਾਰ ਬਜੂਰ ਮੈਨੂੰ ਕਹਿ ਦਿੰਦੀ ਐ।
ਤੂੰ ਨਾ ਮੇਰੀ ਗੱਲ ਸੁਣ, ਤੂੰ ਭਾਣਜਾ ਮੇਰਾ ਹੀ ਐ, ਮੈਂ ਤੇਰੇ ਸਾਰੇ ਦਿਲ ਦੀਆਂ ਗੱਲਾਂ ਸਮਝਦਾ, ਠੀਕ ਹੈ?
ਹਾਂ ਹਾਂ
ਆ ਤੈਨੂੰ ਐਡਾ ਵੱਡਾ ਤੂੰ ਹੈ ਨਾ, ਬਥੇਰਾ ਤੈਨੂੰ ਗੋਦੀ ਚੱਕ ਚੁੱਕਿਆ, ਠੀਕ ਹੈ?
ਹਾਂ
ਹੁਣ ਤੂੰ ਮੇਰੀ ਗੱਲ ਸੁਣ, ਜਿਹੜੀ ਗੱਲ ਤੇਰੇ ਮਨ 'ਚ ਹੈ। ਤੈਨੂੰ ਮੋਟਰਸਾਈਕਲ ਚਾਹੀਦਾ ਹੈ?
ਹਾਂ ਮੋਟਰਸਾਈਕਲ।
ਲੈ ਲਈਏ?
ਉਹ ਮਾਮਾ ਮੋਟਰਸਾਈਕਲ ਤਾਂ ਲੈ ਲਾ, ਮੈਂ ਤੈਨੂੰ ਕਹਿਣ ਵੀ ਲੱਗਿਆ ਸੀ ਉਦੋਂ ਜਿੱਦੇ ਮਨਿੰਦਰ ਦਾ ਸ਼ਗਨ ਤੀ ਵੀ ਮੋਟਰਸਾਈਕਲ ਲੈਣਾ।
ਹਾਂ ਹਾਂ
ਫਿਰ ਮਾਂ ਮੈਨੂੰ ਕਹਿੰਦੀ ਵੀ ਐਂ ਮੈਂ ਆਪਦੀ ਕਮਾਈ ਦੀ ਲਊ, ਹੁਣ ਅੱਗੇ ਜੀਰੀ ਆਜੂ, ਜੀਰੀ ਵੱਢ ਕੇ ਲੈ ਲਾਂਗੇ।
ਹਾਂ, ਉਹ ਚੱਲ ਤੈਨੂੰ ਮੈਂ ਦਵਾਉਂ ਮੋਟਰਸਾਈਕਲ।
ਉਹ ਨਾ ਨਾ ਮਾਮਾ ਕੁਛ ਨਹੀਂ ਹੁੰਦਾ, ਆਪਾਂ ਲਵਾਂਗੇ ਤੇਰੇ ਵਾਲੇ ਨਾਲ ਦਾ। ਉਹ ਮੈਂ ਤਾਂ ਉਹ ਲਿਆਉਂਗਾ ਦੂਜਾ, ਉਹ ਨਹੀਂ ਹੁੰਦਾ ਜਿਹੜਾ ਪੁਰਾਣੇ ਬੰਦ ਜੇ ਹੋ ਗਏ ਸੀ ਟੀ ਸੌ ਸੀ ਟੀ ਹੰਡਰਡ ਜੇ, ਉਹ ਲਿਆਉਂ ਮੈਂ ਤਾਂ, ਉਹ ਬਾਜ ਵਧੀਆ ਕਰਦਾ ਉਹ ਦੁੜੂ ਦੁੜੂ ਜੇ।
ਹਾਂ, ਅੱਛਾ, ਮੈਂ ਤੈਨੂੰ ਕਹਿਣ ਲੱਗਿਆ ਸੀ ਵੀ ਤੂੰ ਬੰਸਰੀਆਂ ਕਢਾ ਕੇ ਆਵਾਜ਼ ਕਰਾਏਗਾ, ਹੈ?
ਹਾਂ ਉਹ ਲਿਆਵਾਂਗੇ ਮਾਮਾ ਆਪਾਂ।
ਚੱਲ
ਫਿਰ ਮਾਮਾ ਆਏ ਆ ਵੀ ਆਏ ਆ, ਨਾਲੇ ਨਾ ਮੇਰੀ ਤਾਈ ਨੇ ਇੱਕ ਵਾਰੀ ਮੈਨੂੰ ਉਹਦਾ ਜਵਾਬ ਜਿਹਾ ਦਿੱਤਾ ਸੀ ਮੋਟਰਸਾਈਕਲ ਨੂੰ, ਮੈਂ ਉਹਨੂੰ ਦਿਖਾਉਂ ਲਿਆ ਕੇ।
ਉਹ ਤਾਂ ਉਹ ਇਹ ਤਾਂ ਮਾੜੇ ਮਾਜਨੇ ਦੀ ਗੱਲ ਹੁੰਦੀ ਹੈ, ਇਹ ਉਹ ਗੱਲ ਹੁੰਦੀ ਹੈ।
ਉਹ ਯਾਰ
ਹੁਣ ਮੈਨੂੰ ਤਾਂ ਕਾਹਲੀ ਹੈ, ਨਹੀਂ ਤਾਂ ਮੈਂ ਤੈਨੂੰ ਉਹਦੀ ਕਹਿ ਵੀ ਲੈ ਜਾ।
ਕੁਛ ਨਹੀਂ ਹੁੰਦਾ, ਤੂੰ ਰਹਿ ਅੱਜ।
ਉਹ ਨਹੀਂ, ਉਹ ਉਡੀਕੀ ਜਾਂਦਾ ਮੈਨੂੰ ਉੱਥੇ, ਉਹ ਮੈਂ ਉਹਨੂੰ ਭੇਜ ਦੂੰ ਇੱਕ ਦਿਨ।
ਮਨਿੰਦਰ ਨੂੰ ਭੇਜਦੀ ਫਿਰ ਇੱਕ ਦਿਨ। ਚੰਗਾ
ਜਾ ਹੁਣ ਤੂੰ ਜਾ, ਉਹ ਤੇਰੇ ਚਿੱਟੇ ਉਹ ਖੰਡ ਜੀ ਵਾਲੇ।
ਚੰਗਾ ਚੰਗਾ।
ਹਾਂ ਹਾਂ।
ਮਾਮਾ ਵੀ ਬੰਦਾ ਬਾਹਲਾ ਭੈੜਾ। ਬੇਬੇ ਮਾਮਾ ਸੰਧਾਰਾ ਦੇ ਗਿਆ।
ਆ ਫੜਾਇਆ ਮੈਂ ਉਹਨਾਂ ਦੇ।
ਮਾਂ ਮਾਮਾ ਸਮਾਨ ਦੇ ਗਿਆ
ਦੇ ਗਿਆ, ਤੈਨੂੰ ਪਤਾ ਲੱਗ ਗਿਆ, ਤੇਰੇ ਮੂੰਹ ਤੇ ਦੇਖ ਹਾਸੀ ਆ ਗਈ ਉਹਦੀ।
ਮੈਨੂੰ, ਮਿਲ ਗਿਆ ਦੀ ਮਾਮਾ ਉਰੇ। ਤੂੰ ਐਂ ਕਰ, ਤੂੰ ਉਹ ਦੇ ਮੈਨੂੰ ਲਿਆ ਖਾਣ ਨੂੰ, ਕਿੱਥੇ ਐ?
ਦੇਖੀ ਦੌੜਿਆ ਪਹਿਲਾਂ ਮੇਰੀ ਗੱਲ ਸੁਣ, ਤੂੰ ਮੇਰੇ ਹੱਥ 'ਚ ਕੋਲਾ ਖੋਂਦਾ ਫਿਰਦਾ।
ਹਾਂ ਹਾਂ
ਐਂ ਕਰ ਪੁੱਤ, ਮੇਰੀ ਗੱਲ ਸੁਣ, ਤੇ ਦੱਸਦੀ ਆ ਖਾਣ ਨੂੰ ਦਿੰਦੇ।
ਤੂੰ ਪਹਿਲਾਂ ਮੈਨੂੰ ਖਾਣ ਨੂੰ ਤੇ ਦੇ ਦੇ, ਮਾਮਾ ਕਹਿੰਦਾ ਉਹ। ਹਾਂ
ਮੇਰੀ ਗੱਲ ਸੁਣ, ਤੇਰੀ ਮਾਮੀ ਨੇ ਨਾ ਤਿੰਨ ਚਾਰ ਤਾਂ ਤੇਰੇ ਵਾਸਤੇ ਬਰਫੀਆਂ ਪਾਈਆਂ ਨੇ ਚਿੱਟੀਆਂ, ਗੁਲਾਬ ਜਾਮਣ, ਰਸਗੁੱਲੇ, ਸਾਰਾ ਸਮਾਨ ਪਾਇਆ।
ਹਾਂ ਐਂ ਤਾਂ ਮਾਮੀ ਸਿਰ ਹੈ, ਦੂਜੀ ਮਾਂ ਹੈ ਮੇਰੀ। ਹਾਂ ਹਾਂ
ਉਹ ਗੱਲ ਸੁਣ ਲਿਆ ਕਰ। ਆ ਨਾ ਤੇਰੀ ਤਾਈ ਨੂੰ ਫੜਾਇਆ, ਮੈਂ ਤੇਰੇ ਹੁੰਦੇ ਨੂੰ ਚਾਹ ਕਰਦੀ ਆ, ਚਾਹ ਨਾ ਖਾ ਲਈ ਮੇਰੇ ਪੁੱਤ ਬਣ।
ਉਹ ਮਾਂ ਰਹਿਣ ਦੇ, ਤਾਈ ਨੂੰ ਦੇਣ ਨੂੰ ਕੀ ਹੋਇਆ, ਆਪ ਉਹ ਹਰੇਕ ਚੀਜ਼ ਦੇ ਕੇ ਜਾਂਦੀ ਹੈ।
ਪੁੱਤ, ਉਹਦਾ ਸੁਭਾਅ ਉਹਦੇ ਨਾਲ ਹੈ। ਆਪਾਂ ਨੂੰ ਜੇ ਆਉਂਦਾ ਹੈ, ਬਈਆ ਸੰਧਾਰਾ ਤਾਂ ਦਿੰਨੇ ਆ। ਨਾ ਤੇਰੀ ਤਾਈ ਨੂੰ ਦੇ ਕੇ ਨਹੀਂ ਜਾਂਦੇ ਉਹਦੇ ਪੇਕੇ।
ਓਏ ਮੈਨੂੰ ਰਹਿਣ ਦੇ, ਤਾਈ ਤਾਂ ਉਹੀ ਫੁਕਰੀਆਂ ਮਾਰਦੀ ਰਹਿੰਦੀ, ਤਾਈ ਤਾਂ ਐਂ ਕਰਦੀ ਰਹਿੰਦੀ ਆ ਵੀ ਹਾਂ ਮੇਰੇ ਪੇਕੇ ਤਾਂ ਆਏ ਨੇ, ਮੇਰੇ ਪੇਕੇ ਆਏ, ਮੇਰੇ ਪੇਕੇ ਆਏ, ਮੇਰੇ ਪੇਕੇ ਆਏ।
ਤਾਰੀ ਬੇ
ਉਹਦੇ ਤਾਂ ਤੂੰ ਕਹੇਂਗੀ ਕੀ, ਉਹਦੇ ਤਾਂ ਆਪਦੇ ਪੇਕਿਆਂ ਦਾ ਨਾਂ ਲਏ ਤੋਂ ਬਿਨਾਂ ਪੱਦ ਨਹੀਂ ਆਉਂਦਾ।
ਬੇ ਬਸ ਕਰੇਗਾ ਆ, ਤਾਰੀ ਖਾ ਲੂਗਾ।
ਹਾਂ ਹਾਂ, ਤੇ ਮੇਰੀ ਗੱਲ ਤਾਂ ਸੁਣ ਲੈ, ਮੈਂ ਤਾਈ ਕੇ ਨਹੀਂ ਜਾਂਦਾ, ਨਾ ਤਾਂ ਮੈਂ ਤਾਈ ਨੂੰ ਬੁਲਾਵਾਂ, ਨਾ ਮੈਂ ਤਾਈ ਕੇ ਜਾਵਾਂ।
ਲੈ ਪੁੱਤ, ਐ ਨਹੀਂ ਕਰੇਗਾ, ਜਾ। ਹਾਂ, ਤੂੰ ਐ ਕਰੀ, ਤਾਰੀ ਨੂੰ ਫੜਾਈ ਪੁੱਤ, ਜਾਂਦੇ ਹੁੰਦੇ ਨੇ।
ਹੂੰ ਉਹ ਯਾਰ ਫੇਰ ਉਹਦੇ ਮੱਥੇ ਲੱਗਣਾ ਪਊਗਾ ਸੜੇ ਖਾਣ ਦੇ।
ਕੋਈ ਨਾ, ਜਾਂਦੇ ਹੁਣ ਜਾਂ ਮੈਂ ਤੇਰੇ ਮੇਰੇ ਪੁੱਤਾਂ ਉਹਦੇ ਨੂੰ ਦੁੱਧ 'ਚ ਪੱਤੀ ਪਾ ਕੇ ਰੱਖੂੰ, ਨਾਲੇ ਬਰਫੀਆਂ ਖਾ ਲਈ ਮੈਂ।
ਹਾਂ, ਨਾਲੇ ਤੂੰ ਦੇਖ ਲਈ, ਨਾਲੇ ਤੂੰ ਦੇਖ ਲਈ ਉੱਥੇ ਸੌ ਗੱਲਾਂ ਵਿੱਚ ਦੀਆਂ ਐ ਨਾ, ਐ ਵਿੱਚ ਦੀ ਗੱਲਾਂ ਕੱਢਦੀ ਐ।
ਪੁੱਤ, ਉਹਦੀ ਆਦਤ ਹੈ,
ਜੇ ਮੈਂ ਬੋਲ ਪਿਆ ਨਾਲੇ ਫਿਰ ਤੂੰ ਕਦੇ ਕਦੇ ਕਹੇਂਗੀ।
ਤੂੰ ਨਹੀਂ ਬੋਲਣਾ, ਉਹਦੀ ਆਦਤ ਹੈ।
ਹੂੰ
ਆ ਫੜਾ ਕੇ ਆ ਜੀ ਬਸ, ਜਾ।
ਜੇ ਤਾਂ ਘਰੇ ਹੋਇਆ ਚਾਚਾ, ਉਹਨੂੰ ਤਾਂ ਮੈਂ ਫੜਾਇਆ, ਜੇ ਹੋਈ ਤਾਈ ਮੈਂ ਤਾਂ ਬਾਹਰੋਂ ਹੀ ਮੁੜ ਕੇ ਆਉਂਦਾ।
ਹਾਂ, ਦੇਖੀ, ਹਾਂ, ਇਹ ਕੀ ਗੱਲ ਬਣੀ?
ਹਾਂ,
ਤਾਈ ਚਾਚਾ, ਤੇਰਾ ਪਿਓ ਚਾਚਾ ਨਾਲ ਤਾਈ ਦਾ।
ਉਹ ਮਤਲਬ ਤਾਇਆ, ਤਾਇਆ ਜੇ ਤਾਂ ਹੋਇਆ ਤਾਇਆ ਫਿਰ ਤਾਂ ਮੈਂ ਫੜਾਇਆ, ਜੇ ਹੋਈ ਤਾਈ ਮੈਂ ਨਹੀਂ ਜਾਂਦਾ ਹੈਗਾ।
ਹਾਂ ਹਾਂ, ਹੂੰ ਹੂੰ
ਮੈਂ ਤਾਂ ਕਹਿ ਕੇ ਆਊਂ ਵੀ ਉਹਦੇ ਮੋਟਰ ਨੂੰ ਜਵਾਬ ਦਿੱਤਾ ਸੀ, ਸੜੀ ਹੋਈ ਨੇ।
ਨਾ ਪੁੱਤ, ਮੈਂ ਥੱਪੜ ਮਾਰੂ ਤੇਰੇ, ਚੁੱਪ ਕਰਕੇ ਫੜਾਇਆ। ਮੈਂ ਚਾਹ ਬਣਾਉਂਦੀ ਆ। ਆ ਤੇਰੀ ਮਾਮੀ ਨੇ ਮੱਠੀਆਂ ਮੇਰੇ ਖਾਣੇ ਲਾ ਕੇ ਦਿੱਤੀਆਂ ਨੇ।
ਮੈਂ ਤਾਂ ਉਹਨਾਂ ਦੇ ਬਾਹਰ ਕੇ ਧਰ ਕੇ ਹੋਕਰਾ ਮਾਰਿਆ।
ਲੈ ਦੇ ਰਹੇ ਕੰਜਰ, ਕੁੱਤੇ ਬਿੱਲੇ ਖਾਏ ਨੇ, ਤੂੰ ਫੜਾ ਕੇ ਆਈ ਘਰੇ।
ਆਹੋ, ਮੈਂ ਨਹੀਂ ਫੜਾ ਕੇ ਆਉਂਦਾ।
ਚੰਗਾ ਫਿਰ ਮੁੜ ਕੇ ਆਈ, ਤੈਨੂੰ ਮੈਂ ਪੁੱਛੂ।